ਕੰਟਰੋਵਰਸੀ ਸੀ ਜਿਹੜੀ ਸਿੱਧੂ ਨੂੰ ਵੀ ਝੱਲਣੀ ਪਈ ਸੀ।
ਝੱਲਣੀ ਪਈ ਸੀ, ਹਾਂਜੀ।
ਬਹੁਤ ਝੱਲਣੀਆਂ ਪਈਆਂ ਸਿੱਧੂ ਨੂੰ ਵੀ। ਮਤਲਬ ਹਾਲਾਂਕਿ ਦਿਲਜੀਤ ਨੇ ਟ੍ਰਿਬਿਊਟ ਕੀਤਾ ਤਿੰਨਾਂ ਨੂੰ, ਸੰਦੀਪ ਨੰਗਲ ਅੰਬੀਆਂ ਨੂੰ, ਦੀਪ ਸਿੱਧੂ ਨੂੰ, ਹਰੇਕ ਸ਼ੋਅ ਤੇ ਵਰਲਡ ਵਾਈਡ ਜਿੱਥੇ ਵੀ ਗਿਆ। ਸਿੱਧੂ ਮੂਸੇਵਾਲੇ ਇਹੋ ਜਿਹੇ ਫੇਜ਼ ਦੇ ਵਿੱਚੋਂ ਜਦੋਂ ਨਿਕਲਿਆ ਸਿੱਧੂ, ਉਹਦੇ ਨਾਲ ਗੱਲਾਂ ਹੋਈਆਂ, ਕੀ ਗੱਲ ਹੁੰਦੀ ਸੀ ਉਹਦੇ ਨਾਲ ਜਾਂ ਉਹ ਕੀ ਕਹਿੰਦਾ ਸੀ?
ਮੈਂ ਨਾ ਅਸਲ ਦੇ ਵਿੱਚ ਤੂੰ ਗੱਲ ਸੱਚੀ ਦੱਸਾਂ, ਮੈਂ ਤੁਹਾਨੂੰ ਨਾ ਗੱਲ ਦੱਸਾਂ, ਸਿੱਧੂ ਨੂੰ ਇੱਕ ਤਾਂ ਇਹ ਚੀਜ਼ਾਂ ਦਾ ਇੱਕ ਇੱਕ ਨਾ ਉਹਨੂੰ ਜਿਹੜੇ ਉਹ ਬੰਦੇ ਸੀਗੇ, ਜਿਵੇਂ ਆਪਾਂ ਕਾਂਗਰਸ ਦੇ ਬੰਦੇ ਗੱਲ ਕਰੀਏ, ਜਿਹੜੇ ਕਿ ਸਿੱਧੂ ਨੂੰ ਵਿਚਾਰਾ, ਸਿੱਧੂ ਮੇਰੇ ਵਰਗਾ, ਠੀਕ ਆ, ਇੱਕ ਮੈਥੋਂ ਛੋਟਾ ਸਿੱਧੂ, ਠੀਕ ਹੈ ਨਾ ਗੱਲ, ਉਸ ਨੂੰ ਉਹ ਵਰਤਣ ਵਾਲੇ ਬੰਦੇ ਬਹੁਤ ਸੀਗੇ ਸਿੱਧੂ ਨੂੰ।
ਹੂੰ
ਮੈਂ ਅਸਲ ਦੇ ਵਿੱਚ ਯਾਰੀ ਕੀ ਹੁੰਦੀ ਹੈ, ਇੱਕ ਦਿਨ ਨਾ ਮੈਂ ਇੱਕ ਵੀਡੀਓ ਸੁਣ ਰਿਹਾ ਸੀਗਾ, ਉਹ ਨਾ ਇੱਕ ਮੁੰਡਾ ਗੱਲ ਕਹਿ ਰਿਹਾ ਸੀਗਾ, ਬੜਾ ਮੁੰਡਾ ਨਾਮ ਆ ਮੁੰਡੇ ਦਾ, ਉਹ ਗੱਲ ਕਰ ਰਿਹਾ ਸੀਗਾ, ਕਹਿੰਦਾ ਵੀ ਯਾਰੀ ਦੇ ਵਿੱਚ ਕਹਿੰਦਾ ਵੀ ਇੱਕ ਚੀਜ਼ ਹੁੰਦੀ ਹੈ ਵੀ ਜੇਕਰ ਯਾਰ ਫੈਸਲਾ ਲੈ ਲੇ ਤਾਂ ਤੁਸੀਂ ਉਹਦੇ ਯਾਰ ਦੇ ਨਾਲ ਖੜੋ, ਚਾਹੇ ਉਹ ਸਹੀ ਹੈ ਚਾਹੇ ਗਲਤ ਆ। ਤੂੰ ਇਹ ਸੋਚ ਨੂੰ ਕਿਵੇਂ ਮੰਨਦਾ? ਮੈਂ ਸੋਚ ਨੂੰ ਗਲਤ ਮੰਨਦਾ ਵੀ ਜੇ ਯਾਰ ਨੇ ਫੈਸਲਾ ਗਲਤ ਲੈ ਲਿਆ ਤਾਂ ਤੁਸੀਂ ਯਾਰ ਨੂੰ ਕਹੋ ਵੀ ਇਹ ਫੈਸਲਾ ਤੇਰਾ ਗਲਤ ਹੈ,
ਹੂੰ ਹੂੰ ਸਹੀ ਆ, ਜੇ ਗਲਤ ਫੈਸਲਾ ਗਲਤ ਕਹਿਣਾ ਚਾਹੀਦਾ।
ਗਲਤ ਕਹੋ ਵੀ ਯਾਰ ਦਾ ਨੁਕਸਾਨ ਨਾ ਕਰਾਓ, ਠੀਕ ਹੈ ਨਾ ਗੱਲ, ਯਾਰ ਨੂੰ ਸਹੀ ਗੱਲ ਦੱਸੋ।
ਹੂੰ ਹਾਂ ਹੂੰ
ਜੇਕਰ ਤੁਹਾਡਾ ਯਾਰ ਮਿੱਤਰ ਜਾਂ ਤੁਹਾਡਾ ਭੈਣ ਭਰਾ ਗਲਤ ਕਰ ਰਿਹਾ, ਤੁਸੀਂ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਵੀ ਸਾਡੇ ਸਾਡੇ ਯਾਰ ਮਿੱਤਰ ਨੇ ਜਾਂ ਸਾਡੇ ਭਰਾ ਭੈਣ ਭਰਾ ਨੇ ਜਿਹੜਾ ਫੈਸਲਾ ਲੈ ਲਿਆ, ਚਾਹੇ ਗਲਤ ਲੈ ਲਿਆ ਚਾਹੇ ਸਹੀ ਲੈ ਲਿਆ, ਅਸੀਂ ਉਹਦੇ ਨਾਲ ਆ।
ਹੂੰ
ਤੁਸੀਂ ਨਾ ਗੁਰੂ ਸੱਚੇ ਪਾਤਸ਼ਾਹ ਦੀ ਇੱਕ ਕਥਾ ਸੁਣਿਓ, ਗੁਰੂ ਛੇਵੇਂ ਪਾਤਸ਼ਾਹ ਦੀ ਹਾਂ ਕਥਾ ਸੁਣਿਓ, ਜਿਨ੍ਹਾਂ ਨੇ ਆਪਣਾ ਬੇਟਾ ਭੇਜਿਆ ਸੀਗਾ ਗੁਰਬਾਣੀ ਦੀ ਕਰਨ ਦੇ ਲਈ, ਆਪਣਾ ਗੁਰਬਾਣੀ ਦੀ ਜਿਹੜੀ ਕਿ ਵਿਆਖਿਆ ਕਰਨ ਦੇ ਲਈ ਭੇਜਿਆ।
ਹਾਂਜੀ ਹਾਂਜੀ
ਉਹਨੇ ਗਲਤ ਭੇਜ ਲਿਆ, ਉਹਨੇ ਆਪਣੇ ਸਕੇ ਬੇਟੇ ਦਾ ਸਾਥ ਨਹੀਂ ਦਿੱਤਾ, ਰਾਮ ਰਾਏ ਦਾ।
ਹੂੰ ਰਾਮ ਰਾਏ। ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਵੀ ਤੂੰ ਗਲਤ ਹੈ ਇੱਥੇ, ਤੂੰ ਜਾ, ਇਹਦੀ ਗਲਤ ਕੰਮ ਕੀਤਾ। ਇਸ ਕਰਕੇ ਇਹ ਚੀਜ਼ ਹੁੰਦੀ ਆ ਵੀ ਜਿਹੜਾ ਬੰਦਾ ਤੁਹਾਡੇ ਕੋਈ ਵੀ ਫੈਸਲਾ ਰਿਹਾ ਉਹ ਗਲਤ ਰਿਹਾ। ਮੈਂ ਬੰਦਾ, ਜੇ ਆਪਾਂ ਗੱਲ ਸਿੱਧੂ ਦੀ ਗੱਲ ਕਰਦਾ ਨਾ, ਮੈਂ ਉਹ ਬੰਦਾ ਸੀਗਾ ਸਿੱਧੂ ਦਾ ਜਿਹੜਾ ਕਿ ਮੇਰੇ ਨਾਲ ਬਾਅਦ ਚ ਮਰਨ ਤੋਂ ਬਾਅਦ ਵੀ ਗੱਲਾਂ ਹੋਈਆਂ ਨੇ ਗਿਆ ਇਹਦਾ ਸਨੈਪਚੈਟ ਤੇ, ਉਹਨੇ ਮੈਨੂੰ ਇਹ ਗੱਲ ਕਹੀ ਸੀ, ਤੁਸੀਂ ਬਿਲਕੁਲ ਸਹੀ ਮੈਨੂੰ ਕਿਹਾ ਸੀ।
ਹੂੰ
ਮੈਂ ਉਹ ਬੰਦਾ ਜਿਹੜਾ ਕਿ ਮੇਰੇ ਕਈ ਲੋਕਾਂ ਨੇ ਕਈ ਲੋਕਾਂ ਨੇ ਮੇਰੀ ਇਹ ਚੀਜ਼ ਦਾ ਵਿਰੋਧ ਕੀਤਾ ਵੀ ਤੂੰ ਸਿੱਧੂ ਦਾ ਉਦੋਂ ਸਾਥ ਨਹੀਂ ਦਿੱਤਾ।
ਸਿੱਧੂ ਨੇ ਕਿਹਾ ਸੀ ਇਹ? ਹਾਂ,
ਕਈ ਲੋਕਾਂ ਨੇ, ਮੈਂ ਸਿੱਧੂ ਨੇ ਇਹ ਗੱਲ ਕਹੀ ਸੀ ਕਿ ਇਹ ਤੇਰਾ ਫੈਸਲਾ ਗਲਤ ਹੋ ਰਿਹਾ ਹੋ ਰਿਹਾ, ਇਹ ਤੇਰੇ ਲਈ ਗਲਤ ਸਾਬਤ ਹੋਊਗਾ, ਹਾਂ ਕਾਂਗਰਸ ਦੇ ਵਿੱਚ ਜਾਣਾ ਜਾਂ ਇਹ ਕਰਨਾ ਵੀ ਤੇਰਾ ਨਾਮ ਬਹੁਤ ਵੱਡਾ ਹੈ, ਵੀ ਤੈਨੂੰ ਇਹ ਲੋਕ ਵਰਤ ਰਹੇ ਨੇਗੇ।
ਕਾਂਗਰਸ ਦੇ ਵਿੱਚ ਜਾਣਾ। ਹੂੰ ਹੂੰ
ਮੈਂ ਅੱਖੀਂ ਚੀਜ਼ਾਂ ਦੇਖੀਆਂ ਯਾਰ, ਜਿਹੜੀਆਂ ਕਾਂਗਰਸ ਦੇ ਜਿਹੜੇ ਲੀਰਾਂ ਤੁਰੀਆਂ ਫਿਰਦੀਆਂ ਨੇਗੀਆਂ, ਇਹਨਾਂ ਨੇ ਜਦੋਂ ਸਿੱਧੂ ਦਾ ਅਸੀਂ ਸੰਸਕਾਰ ਕਰਨ ਦੇ ਵਿੱਚ ਰਾਜੀ ਨਹੀਂ ਸੀਗੇ।
ਹੂੰ ਹੂੰ
ਅਸੀਂ ਇੱਕ ਦਿਨ ਦੇ ਵਿੱਚ ਇਹਦਾ ਦੋ ਦਿਨਾਂ ਵਿੱਚ ਸਰਕਾਰ ਡੇਗ ਸਕਦੇ ਸੀਗੇ, ਸਿੱਧੂ ਦਾ ਸੰਸਕਾਰ ਨਹੀਂ ਕਰ ਸਕਦੇ।
ਹੂੰ
ਅਸੀਂ ਕੁਛ ਕੁ ਬੰਦੇ ਸੀ ਜਿਹੜੀ ਕਿ ਇਹ ਗੱਲ ਬੋਲ ਰਹੇ ਸੀ ਵੀ ਸਿੱਧੂ ਦਾ ਸੰਸਕਾਰ ਨਾ ਕਰੋ, ਅਸੀਂ ਅੱਜ ਹੀ ਇਨਸਾਫ ਲੈ ਕੇ ਉੱਠਾਂਗੇ।
ਹੂੰ
ਜਿਹੜਾ ਕਿ ਅੱਜ ਤੱਕ ਪਰਿਵਾਰ ਇਨਸਾਫ ਲਈ ਤਰਲੇ ਮਿਹਣੇ ਕੱਢ ਰਿਹਾ, ਉਹ ਇਨਸਾਫ ਥੋੜੇ ਦਿਨਾਂ ਦੇ ਵਿੱਚ ਮਿਲ ਜਾਣਾ ਸੀਗਾ।
ਹੂੰ ਹੂੰ
ਇਹਨਾਂ ਨੇ ਕਾਂਗਰਸ ਦੇ ਲੀਡਰਾਂ ਨੇ ਤਾਹਾਂ ਬੈਠ ਕੇ ਮੀਟਿੰਗਾਂ ਕਰ ਕਰਕੇ ਉੱਪਰ ਸਿੱਧੂ ਦੀ ਕੋਠੀ ਦੇ ਉੱਪਰ ਇਹਨਾਂ ਨੇ ਇਹਨਾਂ ਨੇ ਇਹ ਚੀਜ਼ ਕਹੀ, ਕਿਉਂਕਿ ਇਹਨਾਂ ਨੂੰ ਡੀਜੀਪੀ ਦਾ ਸਰਕਾਰ ਦਾ ਫੋਨ ਆ ਰਿਹਾ ਸੀ ਵੀ ਸੰਸਕਾਰ ਜਲਦੀ ਕਰਾਓ, ਜਲਦੀ ਸੰਸਕਾਰ ਕਰ ਕਰਾਓ।
ਹੂੰ ਹੂੰ
ਕੁਛ ਬੰਦੇ ਇਸ ਚੀਜ਼ ਤੇ ਅੜਨ ਲੱਗੇ ਸੀ ਵੀ ਆਪਾਂ ਸੰਸਕਾਰ ਨਹੀਂ ਕਰਦੇ, ਕਿਉਂਕਿ ਪੂਰੀ ਦੁਨੀਆ ਨੇ ਉੱਠ ਕੇ ਮੂਸੇ ਪਿੰਡ ਜਾਂ ਮਾਨਸਾ ਪਿੰਡ ਆ ਜਾਣਾ ਸੀਗਾ, ਸਾਰੇ ਪੰਜਾਬ ਦੀਆਂ ਸੜਕਾਂ ਜਾਮ ਕਰ ਦੇਣੀਆਂ ਸੀ ਵੀ ਸਿੱਧੂ ਦੀ ਲਾਸ਼ ਪਈ ਹੈ, ਸਿੱਧੂ ਅੱਜ ਅੱਜ ਪਿਆ ਲੋਕਾਂ ਦੇ ਵਿੱਚ।
ਹੂੰ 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 ਕਿਹੜੇ ਕਿਹੜੇ ਲੀਡਰ ਸੀ?
ਇਸ ਕਰਕੇ ਉਹ ਕਾਂਗਰਸ ਦੇ ਜਿਹੜੇ ਸਾਰੇ ਲੀਡਰ ਸੀਗੇ, ਜਿੰਨੇ ਆ ਕਹਿਣ ਕਹਾਉਣ ਵਾਲੇ, ਜਿੰਨੇ ਸਾਰੇ ਆ ਜਿੰਨੀਆਂ ਯਾਰ ਇਹ ਪੰਜ ਸੱਤ ਮੇਨ ਨੇਗੇ ਯਾਰ, ਉਹ ਸਾਰੇ ਹੀ ਸੀਗੇ, ਠੀਕ ਹੈ ਨਾ ਗੱਲ, ਪੰਜ ਸੱਤ ਕ ਮੇਨ ਨੇ।
ਜਿੰਨੇ ਉੱਪਰ ਟਾਰਾ ਮਾਰ ਰਹੇ ਸੀ ਸਾਰੇ। ਹੂੰ। ਸਾਰਿਆਂ ਨੇ ਹੀ ਕਿਹਾ ਵੀ ਸੰਸਕਾਰ ਕਰ ਦਿਓ।
ਹਾਂ, ਇਹਨਾਂ ਨੇ ਉੱਥੇ ਪੂਰਾ ਸੰਸਕਾਰ ਲਈ ਜ਼ੋਰ ਲਾਇਆ ਵੀ ਸੰਸਕਾਰ ਕਰੋ। ਜੇ ਇੱਕ ਦਿਨ ਸਿੱਧੂ ਦਾ ਸੰਸਕਾਰ ਨਾ ਡਾਂਗ ਦੀ ਸਿਰ ਤੇ, ਤੇ ਅੱਜ ਵੀ ਸਿੱਧੂ ਦਾ ਬਾਪੂ ਬੈਠ ਗਿਆ ਸਿੱਧੂ ਦੇ ਇਨਸਾਫ ਲਈ, ਕਿਸ ਤਰ੍ਹਾਂ ਦਾ ਵੀ ਇਨਸਾਫ ਲੈਣਾ ਤਾਂ ਅੱਜ ਵੀ ਇਨਸਾਫ ਪੰਜ ਦਿਨਾਂ ਦੇ ਵਿੱਚ ਦੇਣਾ ਪਊ, ਕਿਉਂਕਿ ਲੋਕ ਹੀ ਇੰਨੇ ਰਹਿਣਗੇ ਸਿੱਧੂ ਦੇ ਨਾਲ।
ਹੂੰ। ਸੜਕ ਤੇ ਬਹਿਣਾ ਪਊ
ਸੜਕਾਂ ਜਾਮ ਕਰਕੇ। ਹਾਂ ਜੀ, ਜਿਸ ਵੀ ਤਰ੍ਹਾਂ ਦਾ ਸਿੱਧੂ, ਜੇ ਸਿੱਧੂ ਦਾ ਬਾਪੂ ਜਿਸ ਵੀ ਤਰ੍ਹਾਂ ਦੇ ਇਨਸਾਫ ਦੀ ਗੱਲ ਕਰਦਾ ਵੀ ਲੈਣਾ, ਤਾਂ ਇੱਕ ਦਿਨ ਦੇ ਪੰਜ ਪੰਜਾਬ ਬੰਦ ਹੋ ਜੂ।
ਜੇ ਇਨਸਾਫ ਲੈਣਾ। ਤੁਹਾਨੂੰ ਲੱਗਦਾ ਵੈਸੇ ਨਹੀਂ ਮਿਲਣਾ। ਹੂੰ।
ਸਿੱਧੂ ਦੀ ਫੈਨ ਫੋਲੋਇੰਗ ਏਡੀ ਵੱਡੀ।
ਫਾਦਰ ਸਾਹਿਬ ਨਾਲ ਗੱਲ ਹੁੰਦੀ ਹੈ ਉਹਨਾਂ ਦੇ ਨਾਲ ਹੁਣ?
ਹਾਂ, ਮੈਂ ਅਕਸਰ ਹੀ ਮਿਲਦਾ ਰਹਿਣਾ, ਮੈਂ ਜਾਂਦਾ ਰਹਿਣਾ
ਕੀ ਕਹਿੰਦੇ, ਕੀ ਹੁਣ ਕੀ ਹਾਲਾਤ ਨੇ ਉਹਨਾਂ ਦੇ?
ਉਹਨਾਂ ਦਾ। ਯਾਰ ਅਸਲ ਦੇ ਵਿੱਚ ਪਤਾ ਹੀ ਗੱਲ ਆ, ਸਮਝਣ ਲਈ ਗੱਲ ਆ ਨਾ, ਜਿਹਦਾ ਪੁੱਤ ਢਿੱਗ ਵਰਗਾ ਚੱਲ ਜੇ, ਠੀਕ ਹੈ, ਚਲੋ ਹੁਣ ਉਹਨਾਂ ਨੂੰ ਥੋੜੀ ਜਿਹੀ ਖੁਸ਼ੀ ਮਿਲੀ ਆ। ਉਹ ਬੰਦੇ ਦਾ ਕਿਸੇ ਦਾ ਵੀ ਇੰਨਾ ਉਹ ਦਿਮਾਗ ਉਸ ਲੈਵਲ ਦਾ ਨਹੀਂ ਰਹਿੰਦਾ ਜਿਹੜਾ ਬੰਦਾ, ਠੀਕ ਹੈ ਨਾ ਗੱਲ, ਬੰਦਾ ਐਡਾ ਵੱਡਾ ਯਾਰ, ਉਹਨਾਂ ਦਾ ਮੋਹ ਪਿਆਰ ਇੰਨਾ, ਉਹਨਾਂ ਦਾ ਸਰਵਣ ਪੁੱਤ ਚਲਾ ਗਿਆ।
ਹੂੰ। ਹੂੰ।
ਉਹਨਾਂ ਲਈ ਹਜੇ ਥੋੜਾ ਜਿਹਾ ਹੁਣ ਦਿਮਾਗ ਉਹਨਾਂ ਦਾ ਕੰਮ ਕਰਨ ਲੱਗਿਆ। ਉਹਨਾਂ ਨੇ ਸਪੈਸ਼ਲੀ ਲਿਖ ਕੇ ਲਾਇਆ ਹੋਵੇ ਮੈਨੂੰ ਕੋਈ ਬੰਦਾ ਰਾਇ ਨਾ ਦੇ।
ਉਹਨਾਂ ਨੇ ਲਿਖ ਕੇ ਲਾਤਾ?
ਲਿਖ ਕੇ ਲਾਇਆ ਉਹਨਾਂ ਨੇ ਵੀ ਮੈਨੂੰ ਕੋਈ ਬੰਦਾ ਰਾਇ ਨਾ ਦਿਓ ਭਾਈ, ਮੈਂ ਮੈਨੂੰ ਰਾਇ ਦੇ ਦੇ ਕੇ ਤੁਸੀਂ ਮੈਨੂੰ ਬਹੁਤ ਐਵੇਂ ਕਰਤਾ। ਮੈਂ ਉਹਨਾਂ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਕਰਦਾ ਹੁੰਦਾ, ਮੈਂ ਤਾਂ ਉਹਨਾਂ ਨਾਲ ਸਿਰਫ ਉਹੀ ਗੱਲਾਂ ਪੁਰਾਣੀਆਂ ਯਾਦਾਂ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ, ਮਾਂ ਪਿਓ ਨੂੰ ਵੀ ਖੁਸ਼ ਹੋਣ, ਹਨਾ।
ਹੂੰ। ਹੂੰ।
ਵੀ ਹੁਣ ਕੋਈ ਗੱਲ ਉਹਨਾਂ ਨਾਲ ਜਾ ਕੇ ਜਿੰਨੇ ਵਾਰੀ ਵੀ ਕੀਤੀ ਆ ਵੀ ਸਿੱਧੂ ਸਾਹਿਬ, ਉਹਨੂੰ ਮੈਂ ਛੋਟੇ ਨੂੰ ਬੁਲਾਉਣਾ ਹੁੰਦਾ, ਮੈਂ ਮਿਲ ਕੇ ਆਇਆ ਸੀਗਾ ਥੋੜੇ ਦਿਨ ਪਹਿਲਾਂ, ਫੋਟੋਆਂ ਨਹੀਂ ਹੈ, ਜਨਮ ਦਿਨ ਤੇ ਗਿਆ ਸਿੱਧੂ ਦੇ, ਮੈਂ ਉਹੀ ਗੱਲਾਂ ਕਰੀਆਂ, ਮੈਂ ਫੋਟੋਆਂ ਪਾਈਆਂ ਨਹੀਂ ਗੀਆਂ, ਮੈਂ ਪਾਉਂਦਾ ਨਹੀਂ ਹੁੰਦਾ ਹੁਣ ਮੈਂ ਜਾ ਕੇ ਬਾਹਲੀਆਂ।
ਹੂੰ। ਹੂੰ। ਹੂੰ।
ਮੈਂ ਮੇਰਾ ਬਹੁਤ ਬਾਪੂ ਨਾਲ ਪਿਆਰ ਹੈ, ਜਿੱਥੇ ਮੈਨੂੰ ਬਾਪੂ ਹੁਣ ਵੀ ਕਹਿੰਦਾ ਭਾਨੇ ਆਹ ਕੰਮ ਕਰਨਾ, ਉਹ ਕੰਮ ਕਰਨਾ, ਮੈਂ ਉਹਨਾਂ ਨੂੰ ਫੋਨ ਕਰਦਾ ਰਹਿੰਦਾ, ਮੈਂ ਉਹ ਕੰਮ ਉਹਨਾਂ ਦੇ ਨਾਲ ਮੈਂ ਖੜਾ, ਠੀਕ ਹੈ ਨਾ ਗੱਲ।
ਹੂੰ। ਹੂੰ। ਹੂੰ।
ਉਹਨਾਂ ਨੂੰ ਪਰਿਵਾਰ ਨੂੰ ਵੀ ਇਸ ਚੀਜ਼ ਦਾ ਪਤਾ ਵੀ ਇਹ ਬੰਦਾ, ਉਹ ਬਹੁਤ ਬਾਪੂ ਇਹ ਗੱਲ ਕਹਿੰਦਾ ਵੀ ਤੂੰ ਬੰਦਾ ਜਜ਼ਬਾਤੀ ਆ, ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਵੀ ਇਹ ਬੰਦਾ ਸੱਚਾ ਦਿਲ।
ਹੂੰ। ਸਿੱਧੂ ਵੀ ਕਹਿੰਦਾ ਸੀ ਇਹ ਗੱਲ।
ਸਿੱਧੂ ਨੂੰ ਵੀ ਪਤਾ ਸੀਗਾ, ਸਿੱਧੂ ਨੂੰ ਸਿੱਧੂ ਨੂੰ ਬੰਦੇ ਤਿੰਨ ਬੰਦਿਆਂ ਨੇ ਮੇਰੇ ਪ੍ਰਤੀ ਉਂਗਲਾਂ ਲਾਈਆਂ ਸੀਗੀਆਂ ਜਦੋਂ ਮੈਂ ਸਿੱਧੂ ਨੇ ਫੈਸਲੇ ਲੈ ਕੇ ਆਇਆ ਸੀਗਾ।
ਹੂੰ। ਹਾਂ।
ਤਿੰਨ ਬੰਦੇ ਮੇਰੇ ਯਾਦ ਨੇ ਜਿਨ੍ਹਾਂ ਨੇ ਸਿੱਧੂ ਨਾਲ ਮੇਰਾ ਫਰਕ ਪਵਾਤਾ ਸੀਗਾ, ਠੀਕ ਹੈ ਨਾ ਗੱਲ।
ਅੱਛਾ।
ਮੈਂ ਉਹਨਾਂ ਨੂੰ ਇਹ ਗੱਲ ਕਹੀ, ਸਿੱਧੂ ਇਹ ਵੈਸੇ ਇੱਥੇ ਸਿੱਧੂ ਜੋਗੇ ਤੋਂ ਆ ਕੇ ਮੇਰੇ ਨਾਲ ਇੱਥੇ ਆ ਸ਼ਾਮ ਨੂੰ ਵੋਟਾਂ ਵੇਲੇ ਵੀ ਮੇਰੇ ਨਾਲ ਜਿੱਤ ਕੇ ਗਿਆ। ਮੈਂ ਕੋਈ ਗੱਲ ਨਹੀਂ, ਮੇਰਾ ਭਾਈ ਆ, ਮੈਨੂੰ ਬਹੁਤ ਕੁਛ ਇਹਨੇ ਦਿੱਤਾ, ਬਹੁਤ ਕੁਛ ਇਹਨੇ ਮੈਨੂੰ ਉੱਪਰ ਲੈ ਗਿਆ, ਮੇਰਾ ਭਾਈ ਮੈਨੂੰ ਗੱਲ ਕਹਿ ਦੇ ਫਿਰ ਕੀ ਹੁੰਦਾ।
ਅੱਛਾ। ਹੂੰ। ਹੂੰ।
ਪਰ ਜਿਹੜਾ ਉਹਦਾ ਫੈਸਲਾ ਸੀਗਾ, ਇਸ ਕਰਕੇ ਮੈਂ ਉਹਨੂੰ ਇਹ ਗੱਲ ਕਹੀ ਸੀਗੀ ਵੀ ਇਹ ਫੈਸਲਾ ਆਪਣੇ ਲਈ ਠੀਕ ਨਹੀਂ ਰਹਿਣਾ, ਕਿਉਂਕਿ ਸਾਡਾ ਨਾਮ ਬਹੁਤ ਵੱਡਾ, ਅਸੀਂ ਸਿੱਖਾਂ ਦੇ ਦਿਲਾਂ ਤੇ ਰਾਜ ਕਰ ਰਹੇ ਹਾਂ।
ਹੂੰ। ਹੂੰ।
ਇਸ ਜਿਹੜੀ ਅਸੀਂ ਸਾਨੂੰ ਸਿੱਖ ਕਮਿਊਨਿਟੀ ਬਹੁਤ ਵੱਡੇ ਲੈਵਲ ਤੇ ਪਿਆਰ ਕਰਦੀ, ਜਿਵੇਂ ਦਲਜੀਤ ਨੂੰ ਪਿਆਰ ਕਰਦੀ ਆ, ਇੰਨੇ ਹੀ ਬਰਾਬਰ ਦੇ ਕਲਾਕਾਰ ਨੇ, ਇੰਨੀ ਸਿੱਖ ਕਮਿਊਨਿਟੀ
ਹੂੰ। ਤੁਹਾਨੂੰ ਐਂ ਸੀ ਵੀ ਸਿੱਧੂ ਇੱਕ ਧੜੇ ਦਾ ਜਾਂ ਇੱਕ ਪਾਰਟੀ ਦਾ ਬਣ ਕੇ ਰਹਿ ਜੂ, ਪੰਜਾਬ ਦਾ ਸਿੱਧੂ ਬਣ।
ਪਾਰਟੀ ਦਾ ਨਾ ਬਣੇ, ਵੀ ਇੱਕ ਪਾਰਟੀ ਦਾ ਬਣ ਕੇ ਇਹ ਇਹ ਬਣਾਉਣਾ ਚਾਹੁੰਦੇ ਸੀ ਕਾਂਗਰਸ ਵਾਲੇ, ਇਹਨਾਂ ਨੇ ਬਣਾਉਣ ਦੀ ਪੂਰੀ ਕੋਸ਼ਿਸ਼ ਕਰੀ ਆ, ਪਰ ਇਹਨਾਂ ਦੀ ਇਹ ਜਿਹੜੀ ਸਫਲ ਨਹੀਂ ਹੋਈ।
ਹੂੰ। ਸਫਲ ਨਹੀਂ ਹੋਈ।
ਅੱਜ ਵੀ ਸਿੱਧੂ ਲੋਕਾਂ ਨੇ, ਸਾਰੇ ਲੋਕਾਂ ਦਾ, ਸਾਰੇ ਧੜਿਆਂ ਦਾ, ਸਾਰੀਆਂ ਦਾ ਚੀਜ਼ਾਂ ਦਾ, ਅੱਜ ਵੀ ਸਿੱਧੂ ਪੰਜਾਬ ਦਾ ਪੁੱਤ ਹੈ। ਇਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਕਿ ਉਹ ਮਾੜੀ ਸਾਬਤ ਹੋਈ। ਜਿਹੜੀ ਮੈਨੂੰ
ਜਾਣੀ ਕਿ ਭਾਨਾ ਲੜਿਆ ਸੀ ਇਸ ਮਸਲੇ ਤੇ ਵੀ ਤੂੰ ਕਾਂਗਰਸ 'ਚ ਨਾ ਜਾ।
ਮੈਨੂੰ ਇਸ ਚੀਜ਼ ਹੋਰ ਮੇਰਾ ਮੇਰਾ ਮੇਰੇ ਨਾਲ ਸਿੱਧੂ ਗੁੱਸੇ ਹੋਇਆ, ਪਤਾ ਕਈ ਬੰਦਿਆਂ ਨੂੰ ਕਿ ਮੇਰੇ ਨਾਲ ਗੁੱਸੇ ਹੋਇਆ ਸਿੱਧੂ, ਸਾਰੇ ਬੰਦਿਆਂ ਨੂੰ ਜਿਹੜੇ ਨੇ ਉਂਗਲਾਂ ਲਾਈਆਂ, ਚਾਰ ਪੰਜ ਬੰਦਿਆਂ ਨੇ ਉਂਗਲਾਂ ਲਾਈਆਂ, ਪੂਰੀਆਂ ਉਂਗਲਾਂ ਲਾਈਆਂ, ਪਰ ਅੱਜ ਮੇਰੇ
ਹੂੰ। ਹੂੰ। ਪਰ ਉਹ ਬੰਦੇ ਵੀ ਨਹੀਂ ਹੁਣ ਦਿਖ ਰਹੇ ਨਾਲ ਉਹਨਾਂ ਦੇ।
ਨਹੀਂ, ਉਹ ਤੁਰੇ, ਉਹ ਖੱਚ ਬੰਦੇ ਹੁੰਦੇ ਨੇਗੇ, ਕਈ ਤੁਰੇ ਫਿਰਦੇ ਨੇਗੇ।
ਸਿੱਧੂ ਤੋਂ ਬਾਅਦ ਮੰਨ ਲਓ ਜਿਹੜਾ ਟੋਲਾ ਸੀ ਉਹਨਾਂ ਦੇ ਘਰੇ ਦਿਖਿਆ ਨਹੀਂ।
ਨਹੀਂ, ਉਹਨਾਂ ਦਾ ਕੋਈ ਚੱਕਰ ਨਹੀਂ। ਮੈਂ ਤਾਂ ਮੈਂ ਗੱਲ ਮੈਂ ਇੱਕ ਮਿੰਟ, ਹੁੰਦੇ ਨੇ ਤੁਰੇ ਫਿਰਦੇ ਨੇਗੇ ਵਿੱਚ, ਗੱਲ ਇਹ ਨਹੀਂ ਹੈਗੀ, ਗੱਲ ਤੁਰਨ ਤੁਰਨ ਤਰਾਉਣ ਦੀ ਗੱਲ ਨਹੀਂ ਹੈਗੀ।
ਹੂੰ
ਗੱਲ ਤਾਂ ਸਿਰਫ ਇਹ ਚੀਜ਼ ਦੀ ਹੈ ਵੀ ਸੱਚ ਨੂੰ ਸੱਚ ਕਹਿਣਾ, ਝੂਠ ਨੂੰ ਝੂਠ ਕਹਿਣਾ, ਜਿਹਦੇ ਕਰਕੇ ਇਹ ਅੱਜ ਜਿਹੜੇ ਬਹੁਤ ਸਾਰੇ ਬੰਦਿਆਂ ਨੂੰ, ਜਿਹੜੇ ਚੰਗੇ ਬੰਦੇ ਨੇ, ਇਹ ਚੀਜ਼ਾਂ ਬਾਰੇ ਮੇਰੇ ਤੇ ਪਤਾ, ਜਿਹੜਾ ਮੈਨੂੰ ਅੰਦਰੋਂ ਪੜ੍ਹ ਰਹੇ ਨੇਗੇ, ਭਾਨਾ ਉਸ ਪ੍ਰਕਾਰ ਦਾ ਬੰਦਾ।
ਹੂੰ
ਹੁਣ ਮੇਰਾ ਭਰਾ ਸੀਗਾ, ਮੈਂ ਉਹਨੂੰ ਸੱਚ ਸੱਚ ਦੱਸਣਾ ਮੇਰੇ ਲਈ ਬੜਾ ਜ਼ਰੂਰੀ ਸੀਗਾ।
ਹੂੰ
ਮੈਂ ਉਹਨੂੰ ਗੱਲ ਕਹੀ ਸੀ ਆਪਾਂ ਇੰਨੀ ਵੋਟ ਤੇ ਹਾਰਾਂਗੇ, ਇਹ ਤੋਂ ਵੱਧ ਅਸੀਂ ਵੋਟ ਤੇ ਹਾਰੇ।
ਹੂੰ ਉਹਨੂੰ ਦੱਸਿਆ ਸੀ ਪਹਿਲਾਂ ਹੀ।
ਠੀਕ ਹੈ ਨਾ ਗੱਲ? ਮੈਂ ਦੱਸਿਆ ਸੀ, ਮੈਂ ਪਾਰਕ ਦੇ ਵਿੱਚ ਬੈਠ ਕੇ ਦੱਸਿਆ ਸਿੱਧੂ ਨੂੰ, ਉਹ ਇੱਕ ਦੋ ਬੰਦੇ ਮੁੰਡੇ ਨਾਲ ਵੀ ਨੇ, ਉਹਨਾਂ ਨੂੰ ਵੀ ਪਤਾ ਇਸ ਚੀਜ਼ ਦਾ ਕਿ ਉਹ ਮੈਂ ਉਹ ਗੱਲ ਕਰੀ ਆ ਸਾਹਮਣੇ।
ਹੂੰ ਹੂੰ
ਮੈਂ ਕਿਹਾ ਸਿੱਧੂ ਆਪਣੀ ਸਥਿਤੀ ਆਹ ਹੈ, ਠੀਕ ਹੈ। ਇਹ ਜਾਣ ਕੇ ਸਿੱਧੂ ਦਾ ਇਹਨਾਂ ਨੇ ਘੱਟੋ ਘੱਟ ਦਸ ਪੰਦਰਾਂ ਕਰੋੜ ਰੁਪਏ ਇਹਨਾਂ ਨੇ ਖਰਚ ਕਰਾਇਆ, ਇਹਨਾਂ ਨੇ, ਇਹ ਲੀਡਰਾਂ ਨੇ, ਇਹ ਲੀਡਰਾਂ ਨੇ, ਹਾਂ, ਇਹਨਾਂ ਨੇ ਇੰਨਾ ਖਰਚ ਕਰਾਇਆ।
ਇਹ ਇਹ ਇਲੈਕਸ਼ਨ ਤੇ ਦਸ ਤੋਂ ਪੰਦਰਾਂ ਕਰੋੜ ਲੱਗਿਆ ਉਹਦਾ।
ਜਿਹੜੇ ਇਹ ਗੱਲਾਂ ਕਹਿੰਦੇ ਸੀਗੇ, ਇਹਨਾਂ ਨੇ ਸਾਰਿਆਂ ਨੇ ਆ ਇਹਨਾਂ ਨੇ ਪੈਸਾ ਨਜਾਇਜ਼ ਬਾਪੂ ਨੂੰ ਬਹੁਤ ਤੰਗ ਕੀਤਾ ਇਹਨਾਂ ਨੇ ਵੋਟਾਂ ਵੇਲੇ। ਲਿਆ ਬਾਪੂ ਕੱਢ ਲੱਖ ਲੱਖ, ਲੈ ਬਾਪੂ ਕੱਢ ਪੰਜ ਲੱਖ, ਐਂ ਚੱਲੀ ਗਿਆ, ਲੈ ਕੱਢ ਦਸ ਲੱਖ।
ਹੂੰ ਹੂੰ
ਵਿੱਚ ਤਾਂ ਇਹੋ ਜਿਹੇ ਬੰਦੇ ਆਏ ਨੇ ਕਿ ਪੈਸੇ ਵੀ ਆਪਦੇ ਕੋਲੇ ਰੱਖ ਕੇ, ਇਹ ਜਿਹੜੀਆਂ ਚੀਜ਼ਾਂ ਹੋਈਆਂ ਨੇ ਉਸ ਚੀਜ਼ ਦੇ।
ਸਿੱਧੂ ਨੇ ਜੁਆਇਨ ਕਿਉਂ ਕੀਤੀ ਸੀ ਕਾਂਗਰਸ?
ਜੁਆਇਨ ਇੱਕ ਤਾਂ ਉਹਦੀ ਠੀਕ ਠੀਕ ਹੈ ਨਾ ਗੱਲ, ਇੱਕ ਤਾਂ ਉਹਦਾ ਕਾਰਨ ਇਹ ਬਣ ਗਿਆ ਸੀਗਾ ਕਿ ਇਹ ਸਾਰੀਆਂ ਸਰਕਾਰਾਂ ਨੂੰ ਮਾਰ, ਬਹੁਤ ਸਾਰੀਆਂ ਉਹਦੀ ਉਹਦੀ ਸਮੱਸਿਆ ਸੀਗੀ।
ਹੂੰ
ਉਹਦਾ ਮਕਸਦ ਇਹ ਸੀਗਾ ਕਾਂਗਰਸ ਜੁਆਇਨ ਕਰਨ ਦਾ ਵੀ ਇੱਕ ਤਾਂ ਮੇਰੀ ਸਮੱਸਿਆ ਦਾ, ਮੇਰੀ ਦਾ ਸਮੱਸਿਆ ਦਾ ਮਸਲਾ ਹੱਲ, ਇੱਕ ਮੈਂ ਲੋਕਾਂ ਦਾ ਇਸ ਸਿਸਟਮ ਦੇ ਵਿੱਚ ਜਾ ਕੇ ਭਲਾ ਕਰ ਸਕਦਾ।
ਹੂੰ ਹੂੰ
ਉਹਦਾ ਕਾਰਨ ਇਹ ਸੀਗਾ, ਉਹਦਾ ਕਾਰਨ ਇਹ ਸੀ ਵੀ ਮੈਂ ਇਸ ਸਿਸਟਮ ਦੇ ਵਿੱਚ ਜਾ ਕੇ ਮੇਰੇ ਕੋਲੇ ਪਾਵਰ ਹੋਊ, ਮੈਂ ਲੋਕਾਂ ਦੇ ਮਸਲੇ ਹੱਲ ਕਰ ਸਕਦਾ।
ਹੂੰ ਸਿਕਿਉਰਿਟੀ ਵੀ ਰੀਜ਼ਨ ਸੀ ਆਪਣਾ।
ਪਰ ਜਿਹੜੀ ਕਿ ਗੱਲ ਪਤਾ ਕੀ ਗੱਲ ਹੈ ਰਾਜਨੀਤੀ ਬਾਰੇ, ਮੈਂ ਇੱਕ ਰਾਜਨੀਤੀ ਨਾਲ ਜਿਹੜੀ ਮੈਂ ਚੀਜ਼ ਸਮਝਦਾ ਨਾ, ਸਿਕਿਉਰਿਟੀ ਦਾ ਵੀ ਰੀਜ਼ਨ ਸੀਗਾ।
ਹੂੰ
ਹੁਣ ਜਿਹੜਾ ਕਿ ਮੈਂ ਆਪਣੇ ਕੋਲੋਂ ਤਜਰਬਾ ਇੱਕ ਪੈਦਾ ਕਰ ਰਿਹਾ, ਇੱਕ ਦਿਨ ਨਾ ਮੈਂ ਸੰਤ ਮਸਕੀਨ ਦੀ ਕਥਾ ਸੁਣ ਰਿਹਾ ਸੀਗਾ। ਹਰ ਇੱਕ ਬੰਦੇ ਦੇ ਵਿੱਚ ਇੱਕ ਅਲੱਗ-ਅਲੱਗ ਕਲਾ ਹੁੰਦੀ ਹੈ। ਸੰਤ ਮਸਕੀਨ ਦੀ ਮੈਂ ਬਹੁਤ ਕਥਾ ਸੁਣਦਾ। ਉਹ ਕਹਿੰਦਾ ਵੀ ਫਰਜ਼ ਕਰੋ ਇੱਕ ਕਹਿੰਦਾ ਡਾਕਟਰ ਹੈ, ਡਾਕਟਰ ਨੂੰ ਸੰਗੀਤ ਬਾਰੇ ਡੱਕਾ ਡੱਕਾ ਨਹੀਂ ਪਤਾ ਹੋਣਾ, ਜਿਹੜਾ ਜਿਹੜਾ ਸੰਗੀਤ ਹੈ, ਮਿਊਜ਼ਿਕ ਆ, ਉਹਦੇ ਬਾਰੇ ਨਹੀਂ ਪਤਾ ਹੋਣਾ।
ਹੂੰ ਹੂੰ
ਇੱਕ ਵਿਗਿਆਨੀ ਆ, ਉਹਨੂੰ ਮਿਊਜ਼ਿਕ ਬਾਰੇ ਕੱਖ ਨਹੀਂ ਪਤਾ ਹੋਣਾ। ਇੱਕ ਮਿਊਜ਼ਿਕ ਵਾਲੇ ਨੂੰ, ਇੱਕ ਮਿਊਜ਼ਿਕ ਵਾਲਾ ਵਿਗਿਆਨ ਨੂੰ ਪਸੰਦ ਨਹੀਂ ਕਰੂਗਾ, ਡਾਕਟਰ ਨੂੰ ਪਸੰਦ ਨਹੀਂ ਕਰੂ, ਉਹ ਬੋਰ ਹੋ ਜਾਊਗਾ, ਉਹ ਬੋਰ ਹੋ ਜਾਊ ਤੇ ਚੀਜ਼ ਤੋਂ ਭੱਜੂਗਾ, ਉਹਦਾ ਇੰਟਰਸਟ ਨਹੀਂ ਹੁੰਦਾ।
ਹੂੰ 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 ਉਹਦਾ ਇੰਟਰਸਟ ਨਹੀਂ ਕਿਉਂਕਿ। ਹੂੰ
ਹੁਣ ਇੱਕ ਜਿਹੜਾ ਖਾਸ ਕਰਕੇ ਮੈਂ ਬਹੁਤ ਸਾਰੇ ਚੀਜ਼ਾਂ ਦੇਖੀਆਂ ਨੇ, ਖਾਸ ਕਰਕੇ ਸੀਐਮ ਦੀ ਗੱਲ ਕਰਾਂ, ਮੁੱਖ ਮੰਤਰੀ ਦੀ ਗੱਲ ਕਰਾਂ, ਇਹ ਕਲਾਕਾਰ ਆ, ਇਹਨੂੰ ਰਾਜਨੀਤੀ ਬਾਰੇ ਪੂਰਾ ਨਹੀਂ ਪਤਾ ਹੈਗਾ।
ਹੂੰ ਹੂੰ
ਇਹ ਚੀਜ਼ ਹੁੰਦੀ ਹੈ ਜਿਹੜੀ ਰਾਜਨੀਤੀ, ਜਿਹੜੀ ਲੋਕਾਂ ਨੇ ਸਮੱਸਿਆਵਾਂ ਨੇ, ਲੋਕਾਂ ਦੇ ਮਸਲੇ ਹੱਲ ਕਰਨਾ, ਇਹ ਨਹੀਂ ਪਤਾ ਹੋਣਾ।
ਇਸੇ ਲਈ ਫੈਸਲੇ ਲੈ ਕੇ ਪਿੱਛੇ ਵੀ ਹਟ ਜਾਂਦੇ ਨੇ।
ਇਸ ਲਈ ਇਸ ਲਈ ਫੈਸਲੇ ਲੈ ਕੇ ਪਿੱਛੇ ਹਟ ਜਾਂਦੇ ਨੇਗੇ, ਓਨਾ ਜਜ਼ਬਾ, ਓਨੀ ਜੋਸ਼ ਨਹੀਂ ਹੈਗਾ।
ਹੂੰ ਹੂੰ
ਇਸ ਕਰਕੇ ਸਿੱਧੂ ਇਸ ਚੀਜ਼ ਤੇ ਚੱਲ ਰਿਹਾ ਸੀਗਾ।
ਜਾਂ ਬਰੀਕੀਆਂ ਨਹੀਂ ਸਮਝਦੇ ਸਿਆਸਤ ਦੀਆਂ, ਇਹ ਕਹਿ ਲਈਏ।
ਹਾਂ, ਮੈਨੂੰ ਇਹ ਚੀਜ਼ ਚੱਲ ਰਿਹਾ ਸੀਗਾ ਕਿ ਉਹਨਾਂ ਨੂੰ ਜਿਹੜੀ ਹੌਲੀ ਹੌਲੀ ਚੀਜ਼ ਸਮਝਣੀ ਆ, ਲੋਕ ਕੀ ਕਹਿੰਦੇ ਨੇ, ਲੋਕਾਂ ਦੀ ਗੱਲ ਸਮਝਣੀ ਬੜੀ ਜ਼ਰੂਰੀ ਹੁੰਦੀ ਹੈ।
ਹੂੰ
ਹੁਣ ਕਿਸਾਨੀ ਅੰਦੋਲਨ ਚੱਲਿਆ ਸੀਗਾ, ਸਾਰਾ ਜਿਹੜਾ ਚੱਲਿਆ ਸਿਸਟਮ, ਸਿੱਧੂ ਉਸ ਚੀਜ਼ ਨੂੰ ਬਹੁਤ ਪੰਜਾਬ ਨੂੰ ਪਿਆਰ ਕਰਨ ਵਾਲਾ ਤੇ ਸਿੱਖ ਕਮਿਊਨਿਟੀ ਨੂੰ ਪਿਆਰ ਕਰਨ ਵਾਲਾ ਬਹੁਤ ਤਕੜਾ ਨੌਜਵਾਨ ਸੀ। ਸਿੱਧੂ ਸਿੱਖ ਕਮਿਊਨਿਟੀ ਨੂੰ, ਪੰਜਾਬ ਨੂੰ ਬਹੁਤ ਪਿਆਰ ਕਰਦਾ ਸੀ। ਸਿੱਧਾ ਕਹਿੰਦਾ ਸੀ ਬੋਲੀ ਬਾਲੀਵੁੱਡ ਦੀ ਮੈਨੂੰ ਹੀ ਮਾਰਦਾ ਓਏ। ਇਹਨੇ ਅਸਲ ਦੇ ਵਿੱਚ ਇਹਨਾਂ ਨੇ ਇਹ ਵੀ ਜਿਸ ਤਰ੍ਹਾਂ ਦੀ ਇਹਨਾਂ ਨੇ ਸਿਕਿਉਰਿਟੀ ਦੇ ਵਿੱਚ ਕਰ ਰਹੇ ਸੀ ਵਾਧਾ ਘਾਟਾ, ਕਾਂਗਰਸੀ ਵੀ ਇਸ ਤਰ੍ਹਾਂ ਹੀ ਕਰਦੇ ਸੀ ਉਹਦੇ ਵਿੱਚ।
ਅੱਛਾ, ਇਹ ਕਰਦੇ ਸੀ।
ਇਹ ਵੀ ਉਸ ਤਰ੍ਹਾਂ ਹੀ ਕਰਦੇ ਰਹੇ ਸੀ ਕਿ ਇਹ ਵੀ ਉਸ ਤਰ੍ਹਾਂ ਉਹਨੂੰ ਜਮਾ ਐਨ ਲਿਆ ਕੇ ਉਹਨੂੰ, ਜਿਵੇਂ ਕਿ ਹੁਣ ਤੁਸੀਂ ਫਰਜ਼ ਕਰ ਡੜਬੇ ਸ਼ੋਅ ਦੇ ਵੇਲੇ ਉਹਦੇ ਉੱਤੇ ਪਰਚਾ ਪਿਆ, ਪਰਚਾ ਤੋਂ ਕਿਹਨੇ ਪਾਇਆ?
ਹੂੰ ਹੂੰ
ਇਹਨਾਂ ਦੀ ਕੀ ਜ਼ਰੂਰਤ ਸੀ ਪਾਇਆ? ਉਹ ਕਾਂਗਰਸ ਦੀ ਸਰਕਾਰ ਸੀਗੀ, ਕਾਂਗਰਸ ਸਰਕਾਰ 'ਚ ਹੀ ਪਾਇਆ।
ਕਾਂਗਰਸ ਦੀ ਸਰਕਾਰ 'ਚ ਪਿਆ। ਹੂੰ
ਫਿਰ ਇਹਨਾਂ ਨੇ ਕਿੰਨੇ ਸਿੱਧੂ ਦੇ ਉੱਪਰ ਪਰਚੇ ਇਹਨਾਂ ਨੇ ਨਜਾਇਜ਼ ਪਾਏ,
ਹੂੰ ਉਹ ਟੋਏ ਗਨ ਵਾਲਾ ਜਿਹੜਾ ਮੁੜ ਕੇ ਗਿਆ।
ਤੋਂ ਇਹਨਾਂ ਨੇ ਉਹ ਪਾਇਆ। ਉਹ ਖਨ ਗੱਲ ਕੀ ਸੀਗੀ ਇਹ ਜਿਹੜੀਆਂ ਇਸ ਪ੍ਰਕਾਰ ਇਹ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੇ ਪਹਿਲਾਂ ਤਾਂ ਇਹਨਾਂ ਨੇ ਜਾਲ ਵਿਛਾਇਆ ਉਹਨੂੰ, ਠੀਕ ਆ।
ਇਹ ਜਾਣੀ ਕਿ ਪਰਚਾ ਪਰਚਿਆਂ ਦੇ ਵਿੱਚ ਉਲਝਾਇਆ।
ਉਹਨਾਂ ਨੇ ਉਹਨਾਂ ਨੇ ਇੱਕ ਬਾਜ਼ ਨੂੰ, ਇੱਕ ਸ਼ੇਰ ਨੂੰ ਘੋ ਘੇਰਨ ਦਾ ਇੱਕ ਜਾਲ ਵਿਛਾਇਆ, ਇਹਨੂੰ ਕਿਸ ਤਰ੍ਹਾਂ ਘੇਰੀਏ, ਕਿਸ ਤਰ੍ਹਾਂ ਨੂੰ ਲੈ ਕੇ ਆਈਏ।
ਹੂੰ ਹੂੰ
ਇਹ ਜਿਹੜਾ ਕਾਰਨ ਸੀ ਇਸ ਤਰ੍ਹਾਂ
ਇਸ ਤਰ੍ਹਾਂ ਸਿੱਧੂ ਫਸਿਆ ਵਿੱਚ ਰਾਜਨੀਤੀ ਵੱਲ ਨੂੰ ਆਉਣ ਫਸਾਇਆ ਗਿਆ, ਜਾਣੀ ਕਿ ਜਾਲ 'ਚ ਫਸ ਗਿਆ।
ਫਸੇ ਫਸਿਆ ਨਹੀਂ, ਫਸਾਇਆ ਗਿਆ, ਫਸਾਇਆ ਗਿਆ ਉਹਨੂੰ ਉਹਨੂੰ ਉਸ ਚੀਜ਼ ਹਾਂ ਹਾਂ ਫਿਰ ਉਹਨੂੰ ਫਿਰ ਉਹਨੂੰ ਪਤਾ ਕੀ ਗੱਲ ਆ, ਇੱਕ ਐਡਾ ਅਸਲ ਦੇ ਵਿੱਚ ਹੁਣ ਜਿਹੜਾ ਐਡਾ ਵੱਡਾ ਕਲਾਕਾਰ ਆ, ਸਾਡੇ ਸਮਾਜ ਦੇ ਵਿੱਚ ਜਲਸੀ ਫੈਕਟਰ ਪੈਦਾ ਹੋਣਾ ਲਾਜ਼ਮੀ ਹੈ।
ਪਹਿਲਾਂ ਜਾਲ ਪਰਚਿਆਂ ਦਾ ਬੁਣਿਆ, ਫਿਰ ਉਹਦਾ ਮੂਵ ਇੱਧਰ ਨੂੰ ਹੋਇਆ। ਹੂੰ
ਉਹਦਾ ਜਲਸੀ ਫੈਕਟਰ ਪੈਦਾ ਹੋ ਗਿਆ ਸੀ ਸਿੱਧੂ ਨੂੰ ਇਸ ਤਰ੍ਹਾਂ ਦਾ ਮਾਰਨ ਦਾ, ਇਸ ਤਰ੍ਹਾਂ ਦਾ ਜਿਹੜੀਆਂ ਇਹਨਾਂ ਚੀਜ਼ਾਂ ਚੱਲ ਪਈਆਂ ਸੀਗੀਆਂ, ਧੜੇ ਬਣ ਗਏ ਸੀਗੇ ਉਹਨੂੰ ਮਾਰਨ ਲਈ।
ਹੂੰ ਹੂੰ ਉਹਦਾ ਧੜੇ ਬਣ ਕੇ ਸੀ, ਬਹੁਤ ਧੜੇ ਸੀ।
ਉਹ ਜਿਹੜੇ ਧੜੇ ਬਣੇ ਸੀਗੇ ਉਹਦਾ ਕਾਰਨ ਇਹੀ ਕਾਰਨ ਸੀਗਾ, ਉਹ ਉਹ ਬੰਦਾ ਇਸ ਚੀਜ਼ ਦੇ ਵਿੱਚ ਚਾਹੁੰਦਾ ਸੀਗਾ ਵੀ ਮੈਂ ਯਾਰ ਸਿਸਟਮ ਦੇ ਵਿੱਚ ਆ ਕੇ ਨਹੀਂ ਮੈਨੂੰ ਮੈਨੂੰ ਇਹਨਾਂ ਨੇ ਮਾਰ ਦੇਣਾ। ਜਿਹੜੀ ਉਹਦੇ ਦਿਮਾਗ ਦੇ ਵਿੱਚ ਗੱਲ ਸਹੀ ਸੀਗੀ ਵੀ ਮੈਂ ਕੁਛ ਨਾ ਕੁਛ ਲੋਕਾਂ ਦਾ ਭਲਾ ਕਰ ਜੂੰਗਾ, ਮਾਰ ਤਾਂ ਇਹਨਾਂ ਨੇ ਮੈਨੂੰ ਦੇਣਾ ਹੀ, ਉਹ ਮਾਰ ਦਿੱਤਾ ਹੀ, ਹੁਣ ਪਤਾ ਹੀ ਸੀਗਾ।
ਹੂੰ ਹੂੰ ਉਹਨੂੰ ਪਤਾ ਸੀ, ਤਾਂ ਹੀ ਗਾਣਿਆਂ ਦੇ ਵਿੱਚ ਮੰਨ ਲਓ।
ਤਾਂ ਹੀ ਬਾਈ ਜੀ ਤੁਸੀਂ ਮੇਰੀ ਗੱਲ ਸੁਣੋ, ਉਹਨੂੰ ਦਿਖ ਰਹੀ ਸੀ ਇਹ ਚੀਜ਼। ਹੁਣ ਗਾਣਾ ਸੁਣ ਲੈ ਸਾਰਾ ਇਣ ਬਿਨ ਉਹਨੇ ਬੰਦੇ ਨੇ ਗਾਣੇ 'ਚ ਆਪਣੀ ਸਾਰੀ ਜੀਵਨੀ ਪਾਈ ਪਈ ਆ, ਹੈਂ।
ਹੂੰ ਲਾਸਟ ਰਾਈਡ ਦੇ ਵਿੱਚ।
ਹਾਂ ਹੁਣ ਉਹਨੂੰ ਪਤਾ ਸੀ ਨਾ ਮੇਰੀ ਚੜ੍ਹਾਈ ਆ, ਹੁਣ ਵੀ ਮੇਰੀ ਚੜ੍ਹਾਈ ਆ, ਚੜ੍ਹਾਈ ਕਿਸ ਤੋਂ ਬਰਦਾਸ਼ਤ ਨਹੀਂ ਹੁੰਦੀ।
ਹੂੰ
ਹੁਣ ਦਲਜੀਤ ਆ, ਦਲਜੀਤ ਦੀ ਏਡੀ ਬੜੀ ਚੜ੍ਹਾਈ ਆ, ਸਿਸਟਮ ਆ ਉਹਦਾ ਇੱਕ, ਉਹ ਵੀ ਇੱਕ ਉਹ ਵੀ ਇੱਕ ਚੀਜ਼ ਦੇ ਵਿੱਚ ਆਪਣਾ ਇੱਕ ਤਰੀਕੇ ਨਾਲ ਰਹਿ ਰਿਹਾ, ਉਹਨੂੰ ਕੀ ਇਹ ਬਖਸ਼ਣਗੇ ਇਹ ਲੋਕ?
ਹੂੰ ਹੂੰ
ਦਲਜੀਤ ਇੱਥੇ ਤੁਰਿਆ ਫਿਰੇ ਵਿਚਾਰਾ, ਜਿਵੇਂ ਸਿੱਧੂ ਤੁਰਿਆ ਫਿਰਦਾ, ਸਿੱਧੂ ਹੀ ਭਗਤ ਸੀਗਾ, ਦਲਜੀਤ ਨੂੰ ਕੀ ਛੱਡਣਗੇ?
ਹੂੰ ਜਿਵੇਂ ਸਿੱਧੂ ਨੇ ਗਾਣੇ 'ਚ ਕਿਹਾ ਤਿੰਨ ਚਾਰ ਝੂਠ ਨੇ ਬੁਲਾ ਨਾ ਲਿਓ, ਉਹ ਜਿਹੜੇ ਬੰਦਿਆਂ ਦਾ ਜ਼ਿਕਰ ਕੀਤਾ ਉਹਨੇ
ਕੋਈ ਵੀ ਹੈ ਇਸ ਲੋਕਾਂ ਨੂੰ ਬਥੇਰੇ ਇਸ ਤਰ੍ਹਾਂ ਦੇ ਹੁੰਦੇ ਨੇਗੇ, ਠੀਕ ਹੈ ਨਾ ਗੱਲ, ਬਹੁਤ ਇਸ ਤਰ੍ਹਾਂ ਦੇ ਹੁੰਦੇ ਨੇਗੇ, ਹਾਂ ਹੁੰਦੇ ਨੇਗੇ ਇਸ ਤਰ੍ਹਾਂ ਦੇ ਸਾਰੇ ਹੁੰਦੇ ਨੇਗੇ,
ਵੀ ਗੱਡੀ 'ਚੋਂ ਲਾਏ ਹੋਏ ਨੇ, ਮੈਂ ਇਦਾਂ ਦੇ ਬੰਦੇ ਹੋ ਗਏ ਸੀ।
ਹੁੰਦੇ ਉਹ ਪੈਦਾ ਹੁੰਦੇ ਨੇਗੇ ਜਿਨ੍ਹਾਂ ਨੇ ਇਸ ਚੀਜ਼ ਕਰਨੀ ਹੋਣੀ ਹੈ।
ਹੂੰ
ਮੈਂ ਇੱਕ ਗੱਲ ਕਹਿਣਾ ਚਾਹਣਾ, ਇੱਕ ਨੇ ਨਾ ਜਿਹੜਾ ਹੈ ਗਾਣਾ ਮੇਰੇ ਤੇ ਵੀ, ਇਹ ਜਿਹੜੇ ਗਾਣੇ ਤੇ ਮੇਰੀ ਵੀ ਫੋਟੋ ਲਾ ਕੇ ਇਹਨਾਂ ਨੇ ਐ ਕਰੀ ਸੀਗੀ, ਭਾਨੀ ਨੂੰ ਵੀ ਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਇਹ ਗਾਣੇ ਦੇ ਉੱਪਰ।
ਅੱਛਾ।
ਮੇਰਾ ਸਿੱਧੂ ਨਾਲ ਜੋ ਪਿਆਰ ਸੀ ਨਾ ਉਹ ਮੈਨੂੰ ਹੀ ਪਤਾ, ਠੀਕ ਹੈ ਨਾ ਗੱਲ।
ਹੂੰ
ਗੱਲ ਅਸਲ ਦੇ ਵਿੱਚ ਪਤਾ ਕੀ ਸੀਗੀ, ਮੈਂ ਉਹਨੂੰ ਸਾਫ਼ ਗੱਲ ਮੈਂ ਉਹਦੇ ਮੂੰਹ ਤੇ ਗੱਲ ਕਹਿੰਦਾ ਸੀਗਾ। ਸਾਡੇ ਕਈ ਹਜੇ ਵੀ ਟੀਮ ਦੇ ਵਿੱਚ ਬੰਦੇ ਨੇ, ਉਹਨਾਂ ਨੂੰ ਗੱਲ ਪੁੱਛਣੀ ਵੀ ਭਾਨਾ ਤੁਸੀਂ ਉਦੋਂ ਦੀ ਗੱਲ ਛੱਡ, ਤੂੰ ਹੁਣ ਮੈਨੂੰ ਜਿਹਨਾਂ ਨੂੰ ਗੱਲ ਕਰ ਜੀ, ਜਿਹੜੀ ਜਿੱਡਾ ਮਰਜ਼ੀ ਬੰਦਾ, ਮੈਂ ਮੂੰਹ ਤੇ ਉਹਦੇ ਗੱਲ ਕਰੂੰ ਵੀ ਤੂੰ ਝੂਠਾ ਓਏ।
ਹੂੰ
ਮੈਂ ਗੱਲ ਜੀ ਜੀ ਜਾਂ ਮੈਂ ਗੱਲ ਮਿਊ ਮਿਊ ਕਰਨ ਵਾਲਾ ਬੰਦਾ ਨਹੀਂ ਹੈਗਾ, ਠੀਕ ਹੈ ਨਾ ਗੱਲ।
ਹੂੰ ਹੂੰ
ਮੈਂ ਮੂੰਹ ਤੇ ਗੱਲ ਕਰਦੂੰ। ਮੈਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਇੱਕ ਵਾਰੀ ਮਿਲਿਆ, ਮੁੱਖ ਮੰਤਰੀ ਮਿਲਣ ਵੇਲੇ ਮੈਂ ਤਾਂ ਮਾਂ ਦੀ ਸਹੁੰ, ਮੈਂ ਤਾਂ ਉਹਦੇ ਮੂੰਹ ਤੇ ਗੱਲ ਕਿਹਾ ਕਿ ਤੂੰ ਦਿੱਲੀ ਦੇ ਥੱਲੇ ਲੱਗ ਗਿਆ।
ਮੁੱਖ ਮੰਤਰੀ ਨੂੰ ਮਿਲਣ ਗਿਆ, ਮਾਂ ਦੀ ਸਹੁੰ ਮੈਨੂੰ ਬਸ।
ਮੁੱਖ ਮੰਤਰੀ ਨੂੰ ਜਦੋਂ ਮਿਲੇ ਤੁਸੀਂ, ਕਦੋਂ ਮਿਲੇ?
ਮੈਂ ਅਸੀਂ ਜਦੋਂ ਉਦੋਂ ਵਿਆਹ ਤੋਂ ਬਾਅਦ, ਜਦੋਂ ਇਹਦਾ ਵਿਆਹ ਸੀਗਾ ਸੀਐਮ ਦਾ, ਮੈਂ ਉਦੋਂ ਗੱਲ ਕਹਿ ਰਿਹਾ, ਮੈਂ ਕਿਹਾ ਵੀ ਤੁਹਾਨੂੰ ਇਹ ਚੀਜ਼ ਸੋਚ ਰਹੇ ਨੇ, ਮੈਂ ਤਾਂ ਉਹਦੇ ਮੂੰਹ ਤੇ ਗੱਲ ਕਿਹਾ ਸੀਗਾ, ਸੀਐਮ ਨੂੰ ਮੂੰਹ ਤੇ ਗੱਲ ਕਿਹਾ ਆ।
ਜਦੋਂ ਹਾਂ ਹਾਂ ਸੀਐਮ ਨੂੰ ਤੁਸੀਂ ਉਦੋਂ ਕਿਹਾ?
ਹਾਂ, ਮੈਂ ਮੂੰਹ ਤੇ ਉਹਦੇ ਸੀਐਮ ਦੇ ਮੂੰਹ ਤੇ ਗੱਲ ਕਿਹਾ ਆ।
ਅੱਛਾ। ਹੂੰ।
ਮੈਂ ਉਹ ਗੱਲ ਨਹੀਂ, ਮੇਰੀ ਜਿਹੜੀ ਗੱਲ ਕਹਿਣੀ
ਜਦੋਂ ਤੁਸੀਂ ਮੀਟਿੰਗ ਕੀਤੀ ਸੀ, ਉਹ ਮੀਟਿੰਗ 'ਚ ਤਾਂ ਨਹੀਂ ਕਿਹਾ ਜਦੋਂ ਤੁਸੀਂ ਸੀ, ਲੱਖਾ ਸਿਧਾਣਾ, ਅਮਿਤੋਜ ਮਾਨ, ਉਦੋਂ ਹੀ ਕਿਹਾ?
ਮੈਂ ਉਸੇ ਮੀਟਿੰਗ 'ਚ ਕਿਹਾ ਇੱਕ ਵਾਰੀ ਮੈਂ, ਹਾਂ ਉਹਦੀ ਕਹਿ ਕੇ ਆਇਆ ਮੈਂ, ਉਹਦੀ ਕਹਿ ਕੇ ਆਇਆ ਮੈਂ, ਹਾਂ ਉਹਦੀ ਉਸੇ ਦਿਨ ਹੀ ਅੰਦਰ ਕਹਿ ਕੇ ਆਇਆ।
ਅੱਛਾ। ਉਦੋਂ ਤਾਂ ਤੁਹਾਨੂੰ ਮਿਲਣ ਦਾ ਸਮਾਂ ਦਿੰਦੇ ਸੀ ਸੀਐਮ, ਉਸ ਤੋਂ ਬਾਅਦ ਤੁਹਾਡੇ ਤੇ ਪਰਚੇ ਪਏ ਤੁਹਾਨੂੰ ਥਾਣੇ 'ਚ, ਉਹ ਉਹ ਫਿਰ ਕਿਵੇਂ ਮੂਵ ਹੋਇਆ?
ਹਾਂ ਹਾਂ ਉਹੀ ਜੇ ਉਹੀ ਤਾਂ ਚੀਜ਼ ਹੈ, ਜੇ ਤੁਸੀਂ ਤੁਸੀਂ ਚਮਚਾਗਿਰੀ ਕਰੋਗੇ, ਤੁਸੀਂ ਜਿਵੇਂ ਆਹ ਚਮਚਾਗਿਰੀ ਮੈਂ ਹੀ ਤਾਂ ਸਾਡੇ ਪਿੰਡਾਂ ਦੇ ਨੌਜਵਾਨਾਂ ਨੂੰ ਗੱਲ ਸਮਝਾਉਣਾ ਵੀ ਤੁਸੀਂ ਤਾਂ ਕੁਛ ਵੀ ਨਹੀਂ, ਤੁਸੀਂ ਤਾਂ ਐਮਐਲਏ ਦੀ ਜਾਂ ਇਹਨਾਂ ਲੰਡੂ ਬੰਦੇ ਦੀ ਚਮਚਾਗਿਰੀ ਕਰ ਰਹੇ ਹੋ।
ਹੂੰ
ਜੇ ਤੁਹਾਡਾ ਤਾਂ ਮੇਰੇ ਨਾਲ ਸੀਐਮ ਦੀ ਐਡੀ ਤੁਹਾਡੇ ਦੀ ਸੀਐਮ ਦੀ ਲਿਹਾਜ਼ ਰਹੀ ਹੈ ਮੇਰੇ ਨਾਲ। ਦੋ ਹਜ਼ਾਰ ਚੌਦਾਂ ਦੇ ਵਿੱਚ ਦਫ਼ਤਰ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਮੈਂ ਖੋਲ੍ਹਿਆ ਸੀ ਬਰਨਾਲੇ, ਅਸੀਂ ਪੰਜ ਸੱਤ ਬੰਦਿਆਂ ਨੇ ਚੌਦਾਂ ਦੇ ਵਿੱਚ ਦਫ਼ਤਰ ਕਚਹਿਰੀ ਚੌਂਕ ਦੇ ਵਿੱਚ ਅਸੀਂ ਛੇ ਸੱਤ ਬੰਦੇ ਸੀ ਜਿਨ੍ਹਾਂ ਨੇ ਅਸੀਂ ਖੋਲ੍ਹਿਆ ਸੀ ਸਭ ਤੋਂ ਪਹਿਲਾਂ ਬਿੱਲ ਜ਼ਿਲ੍ਹੇ ਬਰਨਾਲੇ ਦੇ ਵਿੱਚ ਦਫ਼ਤਰ।
ਹੂੰ ਚੌਦਾਂ 'ਚ ਤੁਸੀਂ ਖੋਲ੍ਹਿਆ? ਅੱਛਾ।
ਨਰਿੰਦਰ ਬਿੱਟਾ ਸੀ, ਇੱਕ ਮਾਸਟਰ ਸੀਗਾ, ਇੱਕ ਮੇਰੇ ਕਈ ਬੰਦੇ ਜ਼ਿਆਦਾ ਨਹੀਂ, ਛੇ ਸੱਤ ਬੰਦੇ ਨੇ ਅਸੀਂ ਦਫ਼ਤਰ ਖੋਲ੍ਹਿਆ ਬਰਨਾਲੇ ਕਚਹਿਰੀ ਚੌਂਕ ਦੇ ਵਿੱਚ ਆਮ ਆਦਮੀ ਪਾਰਟੀ ਦਾ।
ਹੂੰ ਵਰਕਰ ਰਹੇ ਹੋ ਪਹਿਲੇ ਪਹਿਲੇ ਸਮਿਆਂ 'ਚ ਵਰਕਰ ਰਹੇ ਹੋ।
ਸਾਨੂੰ ਨਹੀਂ ਪਹਿਲਿਆਂ ਦੀ ਗੱਲ ਨਹੀਂ, ਇਹ ਸਮਝਣ ਵਾਲੀ ਗੱਲ ਹੈ ਸਾਡੇ ਅੰਦਰ।
ਹੂੰ
ਮੈਂ ਹੁਣ ਵੀ ਚਾਹਣਾ ਕਿ ਕੋਈ ਬੰਦਾ ਗੱਲ ਕਰੂਗੀ, ਜਦੋਂ ਕਿਸੇ ਵੀ ਚੀਜ਼ ਦਾ ਪਤਾ ਲੱਗਾ ਪਿੱਛੇ ਹਟ ਜਾਓ। ਮੈਂ ਤਾਂ ਥੋੜੇ ਉਹਦੀ ਪਿੱਛੇ ਹਟ ਗਿਆ।
ਹੂੰ ਹੂੰ
ਕਿਸੇ ਤੁਸੀਂ ਮੇਰੀ ਗੱਲ ਸੁਣ, ਤੂੰ ਮੇਰੇ ਕੋਲ ਅੱਜ ਆਪਾਂ ਇੰਟਰਵਿਊ ਕਰਨ ਲਈ ਬੈਠਾ, ਜੇ ਤੂੰ ਸੱਚਾ ਬੰਦਾ, ਜੇ ਤੈਨੂੰ ਪਤਾ ਲੱਗਾ ਭਾਨਾ ਝੂਠਾ, ਤੂੰ ਮੇਰੇ ਕੋਲ ਅਗਲੀ ਵਾਰੀ ਨਹੀਂ ਆਏਗਾ। ਇੱਕ ਵਾਰੀ ਤੂੰ ਮੇਰੇ ਕੋਲੇ ਆਇਆ ਨਾ, ਸੋਚ ਕੇ ਤੂੰ ਮੇਰੇ ਕੋਲੇ ਆਇਆ, ਮੈਨੂੰ ਮੇਰੀ ਸੋਚ ਨੂੰ ਸਮਝਣ ਲਈ ਮੇਰੇ ਕੋਲੇ ਆਇਆ ਤੂੰ, ਸਮਝਾਂਗੀ ਨਾ ਗੱਲ?
ਹੂੰ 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 ਹੂੰ
ਜਿਸ ਤੋਂ ਬਾਅਦ ਤੈਨੂੰ ਮੇਰੀ ਸੋਚ ਨਹੀਂ ਚੰਗੀ ਲੱਗੀ, ਤੂੰ ਨਹੀਂ ਆਏਗਾ।
ਹੂੰ
ਇਹੀ ਚੀਜ਼ ਲੱਗੀ ਨਾ, ਸਮਝਣ ਦਾ ਕਿਹੜਾ ਪੈਣਾ ਸੀਗਾ ਵੀ ਜਿਹੜੇ ਏਡੇ ਵੱਡੇ ਦੇਸ਼ ਭਗਤਕਾਰ ਆ। ਮੈਂ ਤਾਂ ਉੱਥੇ ਵੀ ਗਿਆ, ਅੰਨਾ ਹਜ਼ਾਰ ਅੰਦੋਲਨ 'ਚ ਵੀ ਜਾ ਕੇ ਆਇਆ, ਦਿੱਲੀ ਵੀ ਉਦੋਂ ਜਾ ਕੇ ਆਇਆ ਸੀ ਮੈਂ।
ਅੱਛਾ।
ਹਾਂ, ਹੁਣ ਇਹ ਜਿਹੜੀ ਗੱਲ ਇਸ ਦੇ ਵਿੱਚ ਇਹ ਚੀਜ਼ ਸਮਝਣ ਵਾਲੀ ਗੱਲ ਹੈ ਵੀ ਇਹੀ ਚੀਜ਼ ਹੁੰਦੀ ਹੈ ਵੀ ਅਸੀਂ ਸੱਚ ਨੂੰ ਸੱਚ ਕਹੀਏ, ਝੂਠ ਨੂੰ ਝੂਠ ਕਹੀਏ।
ਹੂੰ। ਪਰ ਜਿਵੇਂ ਆਪਾਂ ਸਿੱਧੂ ਵਾਲੀ ਗੱਲ ਕਰ ਰਹੇ ਸੀ, ਆਪਾਂ ਉਹ ਕੰਪਲੀਟ ਕਰ ਲਈਏ। ਜਿਵੇਂ ਮੰਨ ਲਓ ਆਪਾਂ ਪਹਿਲਾਂ ਗੱਲ ਕੀਤੀ ਵੀ ਸਿੱਧੂ ਨੂੰ ਸਾਰੀਆਂ ਗੱਲਾਂ ਤੁਸੀਂ ਕਹੀਆਂ
ਮੈਂ ਨਾ ਮੇਰੀ ਗੱਲ ਸੁਣ, ਇਹ ਨਾ ਗੱਲ ਮੈਂ ਤੂੰ ਗੱਲਾਂ ਤਾਂ ਕਰੀ ਤਾਂ ਜਾਂਦਾ, ਮੈਂ ਗੱਲ ਛੇੜ ਲਈ, ਚੱਲਦੀ ਚਲਾ ਦੇ ਵਿੱਚ ਮੈਂ ਗੱਲ ਕਰ ਲਈ। ਮੈਂ ਨਾ ਜਿੰਨੀਆਂ ਵੀ ਕੋਈ ਪੱਤਰਕਾਰ ਭਰਾ ਸਿੱਧੂ ਬਾਰੇ ਗੱਲ ਪੁੱਛਦੇ ਨੇ, ਮੈਂ ਨਹੀਂ ਕਰਨਾ ਚਾਹੁੰਦਾ ਹੁਣ। ਮੈਂ ਕਰਨਾ ਪਤਾ ਕਿਉਂ ਨਹੀਂ ਚਾਹੁੰਦਾ, ਮੇਰੇ ਸੁਣ ਲੈ ਮੇਰੀ ਗੱਲ।
ਉਹਨਾਂ ਦੇ। ਹੂੰ ਹੂੰ
ਲੋਕਾਂ ਨੂੰ ਇਹ ਚੀਜ਼ ਹੁੰਦੀ ਹੈ ਵੀ ਪਤਾ ਨਹੀਂ ਇਹ ਕੋਈ ਫੇਮ ਭਾਲਦਾ, ਪਤਾ ਨਹੀਂ ਇਹ ਗੱਲ ਕਹਿ ਰਿਹਾ। ਲੋਕਾਂ ਨੇ ਜਿਹੜੇ ਕੁਝ ਹੁੰਦੇ ਨੇਗੇ, ਜਿਹੜੇ ਚਮਚਾਗਿਰੀ ਕਰਨ ਵਾਲੇ ਪਾਰਟੀਆਂ ਦੇ ਦੱਲੇ, ਦਗੜ ਦੱਲੇ, ਉਹਨਾਂ ਨੇ ਕਮੈਂਟ ਕਰਨੇ ਹੁੰਦੇ ਨੇ ਦਗੜ ਦੱਲਿਆਂ ਨੇ ਪਾਰਟੀਆਂ ਦੇ, ਉਹ ਹੁੰਦੇ ਨੇ IT cell, ਠੀਕ ਹੈ।
ਉਹਦਾ IT ਸੈੱਲ ਸਾਰਿਆਂ ਦੇ ਹੀ ਹੁੰਦੇ ਨੇ, ਉਹਨਾਂ ਨੇ ਕਰਨੇ ਹੀ ਕਰਨੇ ਨੇ।
ਉਹ ਦਗੜ ਦੱਲੇ ਕੁਝ ਹੁੰਦੇ ਨੇ, ਉਹਨਾਂ ਦਾ ਨਾ ਉਹਨਾਂ ਨੂੰ ਇਹ ਚੀਜ਼ ਹੁੰਦੀ, ਉਹਨਾਂ ਨੇ ਦਗੜ ਦੱਲਿਆਂ ਨੇ ਕਮੈਂਟ ਮਾਰਨੇ ਹੁੰਦੇ ਨੇ।
ਹੂੰ
ਉਹਨਾਂ ਦਗੜ ਦੱਲਿਆਂ ਨੂੰ ਜੇ ਉਹਨਾਂ ਨੂੰ ਦਗੜ ਦੱਲਿਆਂ ਨੂੰ ਕਹਿੰਦੇ ਤੁਸੀਂ ਜਵਾਬ ਲੈਣਾ ਨਾ, ਤੁਸੀਂ ਸਿੱਧੂ ਦੇ ਬਾਪੂ ਕੋਲੇ ਜਾ ਕੇ ਜਵਾਬ ਲੈ ਲਿਓ, ਭਾਨਾ ਸਿੱਧੂ ਦਾ ਕੀ ਰਿਸ਼ਤਾ ਉਹਦੇ ਨਾਲ।
ਹੂੰ ਨਹੀਂ, ਮੈਨੂੰ ਐਂ ਲੱਗਦਾ ਬਈ ਜਿਵੇਂ ਕਮੈਂਟ ਥੱਲੇ ਆਉਂਦੇ ਨੇ, ਪੜ੍ਹਨੇ ਨਹੀਂ ਚਾਹੀਦੇ, ਠੀਕ ਆ।
ਨਹੀਂ ਦਗੜ ਦੱਲੇ, ਉਹ ਦਗੜ ਦੱਲੇ ਦਾ ਉਹ ਪਤਾ ਹੀ ਗੱਲ ਆ, ਦੱਲ ਆਪਣਾ ਤਾਂ ਕੁਛ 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 ਤਾਂ IT cell ਬਣੇ ਹੋਏ ਨੇ, ਉਹ ਫੇਸਬੁੱਕ ਤੇ ਨੇਗੇ ਥੱਲੇ, YouTube ਤੇ ਨਹੀਂ ਕੋਈ ਕਮੈਂਟ ਫੇਕ ਹੁੰਦਾ, ਰੀਅਲੀ ਕੋਈ ਕਮੈਂਟ ਫੇਕ ਹੁੰਦਾ ਨਹੀਂ।
ਜੇ ਕਮੈਂਟ ਹੂੰ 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 ਹੂੰ
YouTube ਤੇ ਉਹਨਾਂ ਨੂੰ ਮੇਲ ਆਈਡੀ ਬਣਾਉਣੀ ਪੈਂਦੀ ਆ ਪਹਿਲਾਂ, ਮੇਲ ਆਈਡੀ ਬਣਾ ਕੇ ਫਿਰ ਫਿਰ ਤੁਸੀਂ ਗਾਹਾਂ ਚੈਨਲ ਬਣਾ ਕੇ ਫਿਰ ਤੁਸੀਂ ਕਮੈਂਟ ਕਰ ਸਕਦੇ ਹੋ।
ਹੂੰ
ਉੱਥੇ ਉਹਨਾਂ ਨੂੰ ਨਹੀਂ ਬਣਾਉਣੀ ਹੁੰਦੀ।
ਹੂੰ ਹੂੰ
ਫੇਸਬੁੱਕ ਤੇ ਫੇਕ ਆਈਡੀਆਂ ਬਣਾ ਬਣਾ ਧੱਕੀ ਤੁਰੇ ਜਾਂਦੇ ਨੇਗੇ ਕੰਮ ਨੂੰ।
ਹੂੰ ਮੈਨੂੰ ਐਂ ਲੱਗਦਾ ਜੇ
ਕਹਿਣ ਦਾ ਭਾਵ ਵੀ ਕਈ ਫਿਰ ਵੀ ਨਾ, ਫਿਰ ਵੀ ਮੈਂ ਕਈ ਦੇਖੇ ਨੇ ਕਿ ਇੱਥੇ ਬਰਨਾਲੇ ਦਾ ਇੱਕ ਚਮਚਾ, ਇੱਕ ਇੱਥੇ ਇੱਕ ਦੱਲਾ ਜਾਂ ਇੱਕ ਬਰਨਾਲੇ ਦਾ ਉਹ ਨਾ ਇੱਕ ਉਹ ਆਪਦੇ ਆਪ ਨੂੰ ਵੱਡਾ ਲੀਡਰ ਕਹਾਉਂਦਾ ਆ ਪਾਰਟੀ ਦਾ, ਠੀਕ ਹੈ ਨਾ ਗੱਲ।
ਹਾਂ ਹੂੰ।
ਉਹਨੂੰ ਮੈਂ ਦੱਸਿਆ, ਮੈਂ ਕਿਹਾ ਤੂੰ ਕਾਕਾ ਚੁੱਪ ਕਰ ਜਾ, ਮੈਂ ਕਿਹਾ ਤੇਰੇ ਨਾਲ ਜਿਹੜਾ ਤੇਰਾ ਸੁਪਰੀਮੋ ਆ ਨਾ, ਮੈਂ ਕਿਹਾ ਤੂੰ ਉਹਨੂੰ ਜਾ ਕੇ ਪੁੱਛ ਲੈ ਵੀ ਉਹ ਮੈਨੂੰ ਦੋ ਤਿੰਨ ਵਾਰੀ ਉਹਦਾ ਫੋਨ ਆ ਚੁੱਕਿਆ ਮਿਲਣ ਲਈ।
ਹੂੰ
ਮੈਂ ਕਿਹਾ ਤੂੰ ਮੈਂ ਜੇ ਤੇਰੀ ਪਾਰਟੀ ਵਾਲੇ ਮਾੜਾ ਕਹਿੰਦਾ ਨਾ, ਮੈਂ ਕਿਹਾ ਤੇਰੀ ਪਾਰਟੀ ਵਾਲੇ ਮੈਂ ਤੇਰੀ ਉਹਨੂੰ ਉਹਦੀ ਜੇ ਕੋਈ ਵਾਰੀ ਉਹਦੀ ਪਾਰਟੀ ਬਾਰੇ ਮੈਂ ਮਾੜਾ ਕਹਿ ਦਿੰਦਾ ਨਾ, ਉਹ ਹੋਰ ਕਿਸੇ ਪਾਰਟੀ ਦਾ ਮੈਂ ਨਾਂ ਨਹੀਂ ਲੈਂਦਾ।
ਹੂੰ
ਉਹ ਥੋੜਾ ਜਿਹਾ ਚਲੋ ਮੈਂ ਉਹਦੀ ਇੱਜ਼ਤ ਰੱਖਦਾ, ਜਿਵੇਂ ਉਹਦੀ ਜਦੋਂ ਮੈਂ ਨਾਂ ਲੈਤਾ ਉਹਦੀ ਮਿੱਟੀ ਹੋ ਜੂਗੀ।
ਹੂੰ
ਮੈਂ ਉਹਨੂੰ ਇੱਕ ਦਿਨ ਉਹਨੂੰ ਗੱਲ ਕਹੀ, ਕਿਸੇ ਹੋਰ ਝਾੜੂ ਪਾਰਟੀ ਝਾੜੂ ਵਾਲੀ ਪਾਰਟੀ ਦੇ ਨਹੀਂ, ਹੋਰ ਪਾਰਟੀ ਦਾ।
ਅੱਛਾ।
ਮੈਂ ਕਿਹਾ ਨਾ ਜਿਹੜੀ ਤੂੰ ਗੱਲ ਕਰਦਾ ਨਾ, ਮੈਂ ਕਿਹਾ ਤੂੰ ਰੋਜ਼ ਕਮੈਂਟ ਜਾਂ ਮਾੜਾ ਧੀੜਾ ਜਾਂ ਗੱਲਾਂ ਲਿਖ ਕੇ ਮੇਰੇ ਬਾਰੇ ਪਾ ਦਿੰਦਾ, ਮੈਂ ਕਿਹਾ ਤੂੰ ਚੁੱਪ ਕਰ ਜਾ, ਮੈਂ ਕਿਹਾ ਤੇਰਾ ਸੁਪਰੀਮੋ ਦੇ, ਮੈਂ ਕਿਹਾ ਮੈਨੂੰ ਇੰਨੇ ਵਾਰੀ ਕਾਲ ਚ ਕਿ ਮੈਂ ਕਿਹਾ ਤੂੰ ਆਪਦੇ ਹਲਕਾ ਇੰਚਾਰਜ ਨੂੰ ਜਾ ਕੇ ਪੁੱਛ ਲੈ ਭਾਨੇ ਨੂੰ ਕਿਵੇਂ ਉਹ ਮਿਲਣਾ ਚਾਹੁੰਦਾ। ਮੈਂ ਕਿਹਾ ਤੂੰ ਕਿਹਦੇ ਪਿੱਛੇ ਦਲਪਣਾ ਕਰ ਰਿਹਾ?
ਹੂੰ
ਮੈਂ ਕਿਹਾ ਉਹਨੂੰ ਤਾਂ ਮੈਂ ਤੇਰੇ ਤੋਂ ਉਹਨੂੰ ਤਾਂ ਮਿਲ ਨਹੀਂ ਰਿਹਾ, ਤੇਰੇ ਪਾਰਟੀ ਦੇ ਪ੍ਰਧਾਨ ਨੂੰ ਤਾਂ ਮੈਂ ਮਿਲ ਨਹੀਂ ਰਿਹਾ, ਤੂੰ ਮੇਰੀ ਮੈਂ ਕਿਹਾ ਊਂ ਕਮੈਂਟਾਂ ਦੇ ਵਿੱਚ ਆਪਦੀ ਕਰਵਾਈ ਜਾਣਾ।
ਹੂੰ ਹੂੰ
ਮੈਂ ਕਿਹਾ ਤੂੰ ਬੜਾ ਵੱਡਾ ਉਹਦਾ ਚਮਚਾ ਬੜਾ ਖੜਾ, ਮੈਂ ਕਿਹਾ ਉਹ ਤਾਂ ਮੇਰੇ ਮਿਲਣ ਲਈ ਮਿੰਨਤ ਲਈ ਲੈ ਲੈ ਖੜੀ ਜਾਣਾ।
ਕਿਹੜੀ ਪਾਰਟੀ ਦਾ ਸੀ?
ਚਲੋ ਪਾਰਟੀ ਦਾ ਤੁਹਾਨੂੰ ਨਹੀਂ ਨਹੀਂ ਸੁਪਰੀ ਉਹ ਸੁਪਰੀਮੋ ਦਾ ਚੱਲ ਆਪਾਂ ਕਿਸੇ ਨੂੰ ਵੀ ਕਹਿਣਾ, ਪ੍ਰਧਾਨ ਪਾਰਟੀ ਦਾ।
ਸੁਪਰੀਮੋ ਤਾਂ ਕੇਜਰੀਵਾਲ ਨੂੰ ਹੀ ਕਹਿੰਦੇ ਨੇ, ਪਾਰਟੀ ਦਾ ਪ੍ਰਧਾਨ।
ਹਾਂ, ਤੇ ਗੱਲ ਇਹ ਚੀਜ਼ ਕਹਿਣਾ ਹੁੰਦਾ ਵੀ ਇਹਨਾਂ ਨੂੰ ਇਹਨਾਂ ਨੂੰ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਕੀ ਸਿਸਟਮ ਆ, ਕਿਹੜੇ ਸਾਡੇ ਨੌਜਵਾਨ ਕੀ ਬੋਲ ਰਹੇ ਨੇ, ਕੀ ਕੰਮ ਕਰ ਰਹੇ ਨੇ।
ਹੂੰ ਸਹੀ।
ਇੱਕ ਚੀਜ਼ ਸਮਝ ਲੈਣੀ ਚਾਹੀਦੀ ਵੀ ਅਸੀਂ ਤਾਂ ਕਿਸੇ ਪਾਰਟੀ ਦੇ ਚਮਚਾਗਿਰੀ ਕਰ ਰਹੇ ਹਾਂ, ਹੱਥ ਠੋਕੇ ਬਣੇ ਹੋਏ ਆ।
ਹੂੰ
ਠੀਕ ਹੈ ਨਾ ਗੱਲ, ਵੀ ਇਹ ਬੰਦੇ ਇੰਡੀਪੈਂਡੈਂਟ ਬੰਦੇ ਨੇਗੇ। ਇਹ ਬੰਦਿਆਂ ਦਾ ਤੁਸੀਂ ਇਮਾਨਦਾਰੀ ਨਾਲ ਇੱਕ ਗੱਲ ਦੱਸਿਓ, ਮੈਂ ਤੁਹਾਨੂੰ ਤੁਸੀਂ ਸਾਰੇ ਇਸ ਚੀਜ਼ ਨੂੰ ਬਾਚ ਰਹੇ ਹੋ। ਜਿਹੜਾ ਮੇਰਾ ਇੱਕ ਆ ਮੇਰਾ ਮੁੱਦਾ ਬਹੁਤ ਰਿਹਾ ਤਾਂ ਮੈਂ ਕਿਸਾਨੀ ਲਈ ਸਾਰਿਆਂ ਲਈ ਲੜਦਾ, ਕੁੜੀਆਂ ਲਈ। ਆ ਪਿਛਲੇ ਦਿਨਾਂ ਦੇ ਵਿੱਚ ਮੈਂ ਘੱਟੋ ਘੱਟ ਮੰਨ ਲਦਾ ਇੱਕ ਮੁੰਡੇ ਦੀ ਤੈਨੂੰ ਮੈਂ ਗੱਲ ਦੱਸਦਾ, ਸਮਝਣ ਵਾਲੀ ਗੱਲ ਹੈ ਕਿ ਚੰਡੀਗੜ੍ਹ ਦਾ ਮੁੰਡਾ ਸੀਗਾ ਮੋਹਣਾ, ਠੀਕ ਆ ਨਾ ਗੱਲ।
ਹੂੰ
ਉਹ ਕਹਿੰਦਾ ਮੈਂ ਆਪਦੀ ਬੇਟੀ ਦਾ ਜਨਮ ਦਿਨ ਮਨਾਉਣਾ, ਕਹਿੰਦਾ ਮੈਂ ਐਂ ਕਰਕੇ ਐਂ ਮਨਾਉ। ਮੈਂ ਕਿਹਾ ਮੋਹਣੇ ਐ ਨਹੀਂ ਕਰਨਾ, ਮੈਂ ਕਿਹਾ ਤੈਨੂੰ ਪੰਜ ਕੁੜੀਆਂ ਦਾ ਤੂੰ ਗਰੀਬ ਕੁੜੀਆਂ ਦਾ ਤੂੰ ਸਮਾਨ ਦੇਣਾ, ਮੈਂ ਕਿਹਾ ਤੇਰੇ ਕੋਲੇ ਮੈਂ ਲੈ ਕੇ ਆਊਂ, ਮੈਂ ਕਿਹਾ ਤੇਰਾ ਨਾਲ ਨਾਮ ਵਟਾਊ।
ਹੂੰ
ਉਹਦੀ ਮੈਂ ਸਪੈਸ਼ਲ ਉਹਦੇ ਬਾਰੇ ਗੱਲ ਬੋਲ ਕੇ ਉਹ ਸਪੈਸ਼ਲ ਬੰਦੇ ਨੇ ਇਹ ਗੱਲ ਕੀਤੀ ਵੀ ਤੂੰ ਸਹੀ ਗਾਈਡ ਕਰਿਆ ਯਾਰ ਮੈਨੂੰ, ਵੀ ਤੂੰ ਸਹੀ ਗਾਈਡ ਕਰਿਆ।
ਹੂੰ
ਮੈਂ ਆਪਦੀ ਕੁੜੀ ਦੇ ਜਨਮ ਦਿਨ ਤੇ ਪੰਜ ਸੱਤ ਲੱਖ ਰੁਪਈਆ ਜਾਂ ਦਸ ਲੱਖ ਰੁਪਈਆ ਖਰਚ ਕਰਨਾ ਸੀ।
ਹਾਂ।
ਕਹਿੰਦਾ ਮੇਰਾ ਮਨ ਨੂੰ ਸਕੂਨ ਮਿਲਿਆ, ਕਹਿੰਦਾ ਮੇਰੇ ਘਰ ਵਾਲੀ ਬੜੀ ਖੁਸ਼ ਹੋਈ, ਕਹਿੰਦਾ ਸਾਡਾ ਸਾਰਾ ਪਰਿਵਾਰ ਨੂੰ ਸਕੂਨ ਮਿਲਿਆ, ਕਹਿੰਦਾ ਅਸੀਂ ਪੰਜ ਕੁੜੀਆਂ ਨੂੰ ਸਮਾਨ ਦਿੱਤਾ ਉਹਨੇ।
ਉਹੀ ਪੈਸਿਆਂ ਨਾਲ ਪੰਜ ਕੁੜੀਆਂ ਨੂੰ ਸਮਾਨ ਦੇ ਦਿੱਤਾ।
ਮੈਂ ਹਾਂ ਪੰਜ ਮੈਂ ਇਦਾਂ ਦੇ ਨੇਕਾਂ ਇਦਾਂ ਦੇ ਜਿਹੜੇ ਕੰਮ ਕਰਵਾ ਰਿਹਾ, ਸਮਝਣ ਵਾਲੀ ਗੱਲ ਆ ਹਨਾ।
ਹੂੰ
ਮੈਂ ਕਿਸੇ ਨੂੰ ਕੋਈ ਮਰੀਜ਼ ਆ ਗਿਆ ਮੈਂ ਉਹਦਾ ਗੱਲ ਕਰ ਰਿਹਾ ਆ, ਤਾਂ ਚਲੋ ਮੇਰਾ ਕੰਮ ਹੈਗਾ ਹੀ ਹੈਗਾ ਏਜੰਟ ਮਾਫੀ ਵਾਲਾ, ਇਹ ਤਾਂ ਮੈਂ ਪੈਸੇ ਦਵਾ ਰਿਹਾ।
ਹੂੰ
ਤੁਸੀਂ ਇਹ ਚੀਜ਼ ਸੋਚੋ, ਜਿਹੜੇ ਦਗੜ ਦੱਲੇ ਪਾਰਟੀਆਂ ਦੇ ਹਜੇ ਵੀ ਮੈਨੂੰ ਮਾੜਾ ਗੱਲ ਕਹਿੰਦੇ ਨੇਗੇ, ਉਹ ਚੀਜ਼ ਇਹ ਸੋਚੀ ਸਮਝਣ ਵੀ ਸਾਡੇ ਇਸ ਨੌਜਵਾਨ ਵਰਗਾ ਸਾਡੀ ਕੋਈ ਪਾਰਟੀ ਦੇ ਵਿੱਚ ਅਸੀਂ ਹੈਗੇ ਆ ਇਸ ਨੌਜਵਾਨ ਵਰਗੇ ਵੀ ਜਿਸ ਤਰ੍ਹਾਂ ਦੇ ਇਹ ਕੰਮ ਕਰ ਰਿਹਾ।
ਹੂੰ
ਜਿਹੜਾ ਮਰਜ਼ੀ ਕਿਸੇ ਪਾਰਟੀ ਦਾ, ਜਿਹੜਾ ਮਰਜ਼ੀ ਕਿਸੇ ਧਰਮ ਦਾ ਬੰਦਾ, ਜਾਤੀ ਪਾਤ ਦਾ ਬੰਦਾ ਮੇਰੇ ਕੋਲੇ ਆ ਜੇ, ਜਿੰਨੇ ਕੁ ਚੋਕਰਾ ਮੈਨੂੰ ਚਾਹ ਪਾਣੀ ਪਿਆ ਕੇ ਜਾਂ ਉਹਦੀ ਗੱਲਬਾਤ ਸੁਣ ਕੇ ਮੁੜੂੰਗਾ।
ਹੂੰ
ਦੱਸੋ ਕਿਸੇ ਨੂੰ ਇਹ ਚੀਜ਼ ਪੁੱਛਣ ਵਾਲੀ ਹੋਵੇ, ਜਿਹੜੇ ਪਾਰਟੀਆਂ ਦੀ ਚਮਚਾਗਿਰੀ ਕਰਦੇ ਨੇ, ਇਹਨਾਂ ਚਮਚਿਆਂ ਨੂੰ ਇਹ ਚੀਜ਼ ਪਤਾ ਹੋਣਾ ਚਾਹੀਦਾ ਵੀ ਜਿੰਨੇ ਭਾਨੇ ਸਿੱਧੂ ਲੋਕ ਆਉਂਦੇ ਨੇ, ਵੀ ਘਰੇ ਲੋਕ ਆਉਂਦੇ ਨੇ, ਸਾਡੇ ਘਰੇ ਜਾਂ ਸਾਡੇ ਲੀਡਰ ਦੇ ਘਰੇ ਲੋਕ ਆਉਂਦੇ ਨੇ।
ਹੂੰ
ਇਹ ਚੀਜ਼ ਸਮਝਣ ਵਾਲੀ ਜਿਹੜੀ ਇੰਪੋਰਟੈਂਟ ਗੱਲ ਆ।
ਆਪਣੇ ਬੈਠੇ ਬੈਠੇ ਹੀ ਕਈ ਆ ਗਏ।
ਦੇਖ ਲੈ ਅੰਦਰ ਭਰਿਆ ਪਿਆ, ਉਹ ਦੇਖ ਲੈ ਅੰਦਰ ਉਹ ਭਰ ਗਿਆ, ਉਹ ਭਰ ਗਿਆ।
ਹੂੰ
ਅੱਜ ਬੁੱਧਵਾਰ ਤਾਂ ਹੈ ਨਹੀਂਗਾ, ਸਵੇਰ ਤੋਂ ਲੈ ਕੇ ਕਿੰਨੇ ਲੋਕ ਆਏ ਨੇਗੇ ਮਿਲਣ ਨਾਲ।
ਹੂੰ ਹੂੰ ਸਹੀ।
ਇਹ ਚੀਜ਼ ਸਮਝਣ ਵਾਲੀ ਗੱਲ ਆ।
ਆਪਾਂ ਨੇ ਅਹ, ਸਿੱਧੂ ਦੀ ਥੋੜੀ ਜਿਹੀ ਮੈਨੂੰ ਲੱਗਦਾ ਗੱਲ ਕਰ ਲੈਣੀ ਚਾਹੀਦੀ ਹੈ। ਬੀਬੀਸੀ ਨੇ ਉਹ ਸਿੱਧੂ ਦੀ ਮੌਤ ਤੇ ਜਿਹੜੀਆਂ ਬਣਾਈ ਸਾਰੀ ਦੇਖੀ ਤੁਸੀਂ?
ਡਾਕੂਮੈਂਟਰੀ ਜਿਹੜੀ ਬਣਾਈ ਆ, ਮੈਂ ਦੇਖੀ ਆ ਥੋੜੀ ਜਿਹੀ, ਮੈਂ ਉੱਤੇ ਕੀਤੀ ਹੈ, ਗਲਤ ਕੀਤੀ ਹੈ।
ਡਾਕੂਮੈਂਟਰੀ ਜਿਹੜੀ ਬਣਾਈ ਉਹਨਾਂ ਨੇ,
ਦੇਖੋ ਮੇਰੀ ਗੱਲ ਸੁਣੋ, ਚਾਹੇ ਸਹੀ ਕੀਤੀ ਚਾਹੇ ਗਲਤ ਕੀਤੀ ਆ, ਜਿਹਦਾ ਪਰਿਵਾਰ ਆ, ਜਿਹੜਾ ਪੁੱਤ ਆ, ਜਿਹੜੇ ਅੱਜ ਜਿਹਦੇ ਕੋਲ ਸਾਰੀਆਂ ਯਾਦਾਂ ਨੇਗੀਆਂ, ਤੁਸੀਂ ਉਹਨਾਂ ਤੋਂ ਪੁੱਛੇ ਤੋਂ ਬਿਨਾਂ ਕਿਵੇਂ ਕੁਝ ਕਰ ਸਕਦੇ ਹੋ ਬਾਈ?
ਉਹ ਉਹਨਾਂ ਦਾ ਵਿੱਚ ਕਿਤੇ ਲਿਆ ਹੀ ਨਹੀਂ।
ਉਹੀ ਤਾਂ ਗੱਲ ਆ, ਜਿਹੜੇ ਪੋਜ਼ਿਟਿਵ ਪੁਆਇੰਟ ਸੀਗੇ ਜਿਹੜੇ ਸਿੱਧੂ ਦੇ, ਉਹਨਾਂ ਨੇ ਨੈਗੇਟਿਵ ਪੁਆਇੰਟ ਦਿਖਾਏ ਨੇਗੇ, ਠੀਕ ਆ।
ਹੂੰ
ਉਹਨਾਂ ਨੂੰ ਹਜੇ ਵੀ ਉਹ ਬਣਾ ਕੇ ਚੀਜ਼ ਦਿਖਾ ਰਹੇ ਨੇਗੇ, ਉਹਨਾਂ ਨੂੰ ਬਿਲੀਅਨ ਹੀਰੋ ਬਣਾ ਕੇ ਦਿਖਾ ਰਹੇ ਨੇਗੇ।
ਹੂੰ ਹੂੰ
ਉਹ ਤਾਂ ਬਹੁਤ ਗਲਤ ਆ, ਮੈਂ ਉਸ ਚੀਜ਼ ਨਾਲ ਸਹਿਮਤ ਨਹੀਂ ਹੈਗਾ। ਇਹ ਤਾਂ ਪਰਿਵਾਰ ਨੂੰ ਦੁਖੀ ਕਰਨ ਵਾਲੀ ਗੱਲ ਆ ਯਾਰ, ਮੇਰੀ ਗੱਲ ਸੁਣ। ਇੱਕ ਤਾਂ ਪਰਿਵਾਰ ਦਾ ਬੱਚਾ ਚਲੇਗਾ, ਤੁਸੀਂ ਉਹੀ ਜਾ ਕੇ ਉਹਦੇ ਲੈ ਕੇ ਰਾਫਲ ਨਾਲ, ਤਾਂ ਮੈਂ ਤੁਹਾਨੂੰ ਦੱਸਦਾ ਵੀ ਸਿੱਧੂ ਦਾ ਬਾਪੂ ਰਾਫਲ ਨਾਲ ਨਹੀਂ ਹੁਣ ਮਰ ਸਕਦਾ, ਗੋਲੀ ਨਾਲ ਨਹੀਂ ਮਰ ਸਕਦਾ, ਕਿਉਂਕਿ ਸਿਕਿਉਰਿਟੀ ਨਾਲ ਸਾਰਾ ਕੁਝ।
ਹੂੰ
ਤੁਸੀਂ ਉਹਨਾਂ ਦੇ ਘਰ ਤੇ ਜਾ ਕੇ ਵੀ ਬੰਬ ਛੱਡ ਦਿਓ, ਠੀਕ ਹੈ ਨਾ ਗੱਲ, ਉਹੀ ਖਤਮ ਕਰ ਦਿਓ ਜੇ ਤੁਹਾਨੂੰ ਇੰਨਾ ਹੀ ਬੁਰਾ ਲੱਗਦਾ ਹੋ।
ਹੂੰ
ਜੇ ਤੁਹਾਨੂੰ ਇਹ ਸਾਰੇ ਲੋਕਾਂ ਨੂੰ ਨਫ਼ਰਤ, ਜਿਹੜੇ ਲੋਕ ਨਫ਼ਰਤ ਕਰਦੇ ਨੇ, ਮੈਂ ਉਹਨਾਂ ਨੂੰ ਗੱਲ ਕਹਿਣਾ ਚਾਹੁੰਦਾ ਇਹ
ਉਹ ਉਹ ਵੀ ਟਾਰਗੇਟ ਕੀਤਾ ਗਿਆ ਪਰਿਵਾਰ ਨੂੰ, ਟਾਰਗੇਟ ਕਰਨ ਉਹ ਟਾਰਗੇਟ ਕੀਤਾ ਗਿਆ ਉਹ ਉਸ ਡਾਕੂਮੈਂਟਰੀ ਦੇ ਵਿੱਚ ਪਰਿਵਾਰ ਨੂੰ, ਕਿਉਂਕਿ ਮੰਨ ਲਓ ਉਹਨਾਂ ਦੇ ਫਾਦਰਸ।
ਹੋਰ ਕੀ ਹੈ, ਹੋਰ ਕੀ ਹੈ ਪਰਿਵਾਰ। ਇੱਕ ਮਿੰਟ, ਬਜ਼ੁਰਗ ਮਾਂ-ਬਾਪ ਨੇ ਯਾਰ, ਤੁਸੀਂ ਉਹਨਾਂ ਨੂੰ ਐਵੇਂ ਗੱਲਾਂ ਬਣਾ ਬਣਾ ਕੇ, ਤੁਸੀਂ ਮੇਰੀ ਗੱਲ ਸੁਣੋ ਬਾਈ ਜੀ, ਮੈਂ ਤੇਰਾ ਭਰਾ ਹਾਂ, ਠੀਕ ਹੈ, ਮੈਂ ਤੇਰਾ, ਤੂੰ ਮੇਰਾ ਭਰਾ ਹੈ, ਮੈਂ ਮਰ ਗਿਆ, ਕੋਈ ਮੇਰੇ ਬਾਰੇ ਗੱਲਾਂ ਕਰੇ ਤੈਨੂੰ ਦੁੱਖ ਹੋਊਗਾ ਕਿ ਨਹੀਂ ਹੋਊਗਾ ਯਾਰ?
ਹੂੰ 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 ਹੂੰ
ਦੁੱਖ ਤਾਂ ਹੋਊਗਾ ਨਾ ਬੰਦੇ ਨੂੰ, ਉਹ ਤਾਂ ਫਿਰ ਵੀ ਮਾਂ ਪਿਓ ਨੇ, ਉਹਨਾਂ ਨੇ ਢਿੱਡ ਦੇ ਵਿੱਚ ਜੰਮਿਆ ਉਹ, ਠੀਕ ਹੈ, ਉਹਨਾਂ ਨੂੰ ਕਿੱਡਾ ਬੜਾ ਦੁੱਖ ਹੈ।
ਹੂੰ
ਉਹ ਆਪਣੇ ਬੱਚੇ ਲਈ ਆਪਣੇ ਪਿਆਰ ਕਰਦੇ ਨੇ, ਉਹਦੀ ਜਿਹੜੀ ਕਿ ਉਹਦੇ ਚਾਹਣ ਵਾਲੇ ਨੇਗੇ, ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ।
ਹੂੰ
ਸਿੱਧੂ ਦਾ ਬਾਪੂ ਨੇ ਜਦੋਂ ਜਨਮ ਦਿਨ ਸੀਗਾ ਬਹੁਤ ਬਿਮਾਰ ਸੀਗਾ,
ਹੂੰ
ਪਰ ਫਿਰ ਵੀ ਉਹ ਬੰਦੇ ਨੇ ਗਰਮੀ ਦੇ ਵਿੱਚ ਨਿਕਲ ਕੇ ਸਾਰੇ ਜਵਾਕਾਂ ਨੂੰ ਮਿਲਿਆ, ਨੌਜਵਾਨਾਂ ਨੂੰ ਮਿਲਿਆ।
ਹੂੰ
ਮੈਂ ਕਿਹਾ ਬਾਪੂ ਤੂੰ ਰੈਸਟ ਕਰ ਲੈਂਦਾ, ਕਹਿੰਦਾ ਨਾ ਯਾਰ, ਕਹਿੰਦਾ ਯਾਰ ਮੇਰਾ ਨਾ, ਕਹਿੰਦਾ ਯਾਰ ਕਹਿੰਦਾ ਜੀ ਜਾ ਨਹੀਂ ਕਰਦਾ, ਮੈਨੂੰ ਐਂ ਲੱਗਦਾ, ਕਹਿੰਦਾ ਜਦੋਂ ਇੰਨੇ ਲੋਕ ਆਏ ਨੇ ਵੀ ਸਿੱਧੂ ਹੀ ਆ ਗਿਆ, ਵੀ ਉਹੀ ਉਹੀ ਤੁਰਿਆ ਫਿਰਦਾ ਲੋਕਾਂ ਦੇ ਵਿੱਚ ਹੀ, ਕਹਿੰਦਾ ਉਹ ਤੁਰਿਆ ਫਿਰਦਾ, ਕਹਿੰਦਾ ਪਰ ਮੇਰਾ ਮੈਂ ਸਾਰਿਆਂ ਨੂੰ ਮਿਲਿਆ।
ਹੂੰ ਮਾਤਾ ਵੀ ਇਸੇ ਤਰ੍ਹਾਂ ਪੋਸਟ ਪਾਉਂਦੇ ਰਹਿੰਦੇ ਨੇ।
ਹਾਂ, ਉਹੀ ਤਾਂ ਗੱਲ ਮੈਂ ਕਹਿਣਾ ਚਾਹਣਾ ਵੀ ਅਕਸਰ ਇਹ ਚੀਜ਼ ਹੈ।
ਉਹਨਾਂ ਦੇ ਫਾਦਰ ਸਾਹਿਬ ਕਹਿੰਦੇ ਵੀ ਕੁਛ ਜਿਹੜੇ ਬੰਦੇ ਨੇ ਵੀ ਸਾਡਾ ਦਿਲ ਬਹੁਤ ਦੁਖਦਾ, ਜਿਵੇਂ ਮੰਨ ਲਓ ਪਿੱਛੇ ਜੇ ਕਿਤਾਬ ਆਈ ਇੱਕ, ਉਹਦਾ ਬੜਾ ਵਿਵਾਦ ਹੋਇਆ।
ਹੈ ਚਲੋ ਆਪਾਂ ਉਹ ਗੱਲਾਂ ਦੇ ਵਿੱਚ ਨਾ ਹੀ ਪਈਏ, ਪਤਾ ਹੀ ਗੱਲ ਜੇ ਆਪਾਂ ਬਾਹਲੀਆਂ ਬਾਈ ਬਾਰੇ ਗੱਲਾਂ ਕਰਾਂਗੇ, ਲੋਕਾਂ ਨੇ ਮੈਨੂੰ ਗੱਲ ਗੱਲਾਂ ਤਾਂ ਮੈਂ ਚਾਹੇ ਸਾਰਾ ਦਿਨ ਪੁੱਛੀ ਚੱਲੋ।
ਮੈਂ ਪਹਿਲੀ ਵਾਰ ਕਰਨ ਲੱਗਿਆ ਸਿੱਧੂ ਬਾਰੇ, ਮੈਂ ਕਦੇ ਇੰਨੀ ਗੱਲ ਨਹੀਂ ਕੀਤੀ।
ਨਹੀਂ ਮੇਰੀ ਗੱਲ ਸੁਣ, ਮੈਂ ਪਤਾ ਹੀ ਗੱਲ ਆ ਵੀਰ, ਗੱਲ ਪਤਾ ਕੀ ਗੱਲ ਆ, ਮੈਂ ਬਾਈ ਬਾਰੇ ਗੱਲ ਇਸ ਕਰਕੇ ਨਹੀਂ ਕਰਦਾ, ਇਹ ਜਿਹੜੀ ਦੁਨੀਆ ਇਹਦੇ ਇਹ ਆਰੀ ਦੇ ਦੰਦ ਇੱਕ ਪਾਸੇ ਨੇ, ਇਹਨਾਂ ਦੇ ਦੋਨੇ ਪਾਸੇ ਦੰਦੇ ਨੇਗੇ, ਠੀਕ ਆ ਨਾ ਗੱਲ।
ਹੂੰ
ਇਸ ਕਰਕੇ ਇਹ ਬੜੇ ਵਿਦਵਾਨ ਇੱਥੇ ਬੈਠੇ ਨੇਗੇ, ਇਹਨਾਂ ਨੇ ਮੈਨੂੰ ਪਤਾ ਇਹਨਾਂ ਨੇ ਮੈਨੂੰ ਕੀ ਕਰਨਾ ਹੁੰਦਾ, ਇਸ ਕਰਕੇ ਮੈਂ ਇਸ ਗੱਲ ਤੇ ਉਸ ਬਸ ਉਹਦਾ ਨਾਲ ਦਿਲੋਂ ਪਿਆਰ ਹੈਗਾ। ਇੱਥੇ ਬੈਠ ਕੇ ਬੰਦਾ ਮੇਰੇ ਕੋਲੇ ਆ, ਇੱਥੇ ਬੈਠ ਕੇ ਮੇਰੇ ਨਾਲ ਖਾਧਾ ਪੀਤਾ ਹੋਇਆ ਆਪਣੇ ਘਰੇ, ਕਿਹਦੇ ਘਰੇ ਜਾਂਦਾ ਸੀ ਕਰੋੜਾਂ ਰੁਪਇਆ ਉਹਨੂੰ, ਲੱਖਾਂ ਰੁਪਇਆ ਲੋਕ ਉਹਨੂੰ ਘਰੇ ਦਿੰਦੇ ਸੀਗੇ ਘਰੇ ਆਉਣ ਦਾ, ਮੇਰੇ ਫੋਟੋਆਂ ਹੀ ਪਾਈਆਂ ਪਈਆਂ ਨੇ, ਇੱਥੇ ਬੈਠ ਕੇ ਬੰਦਾ ਰੋਟੀਆਂ ਖਾ ਗਿਆ, ਇੱਥੇ ਬੈਠ ਕੇ ਬਹੁਤ ਕੁਝ ਹੋਇਆ, ਠੀਕ ਹੈ ਨਾ ਗੱਲ।
ਹੂੰ ਹੂੰ
ਉਹ ਉਹ ਨਾ ਬਹੁਤ ਐਵੇਂ ਕਿਉਂ, ਠੀਕ ਹੈ
ਉਹ ਉਹ ਆਪਣੇ ਆਪ ਨੂੰ ਐਡਾ ਨਹੀਂ ਸੀ ਸਮਝਦਾ।
ਨਾ, ਉਹ ਤਾਂ ਚੱਪਲ ਤੈਨੂੰ ਦੇ, ਉਹਦਾ ਵੀਹ ਰੁਪਏ ਵਾਲੀ ਚੱਪਲ ਪਾ ਕੇ ਉਹਨੂੰ ਤਾਂ ਕੋਈ ਚੀਜ਼ਾਂ ਦਾ ਹੈ ਨਹੀਂ ਸੀ, ਉਹ ਤਾਂ ਝੋਟਾ ਸੀਗਾ।
ਹੂੰ ਉਹ ਦੂਜੀਆਂ ਚੱਪਲਾਂ 'ਚ ਫਿਰੀ ਜਾਂਦਾ ਸੀ।
ਇਹ ਚੀਜ਼ਾਂ ਹੁੰਦੀਆਂ ਨੇ ਮਹਾਰਾਜ ਜੀ।
ਲਾਸਟ ਕੁਐਸਚਨ ਆ ਮੇਰਾ, ਤੁਸੀਂ ਕਿਹਾ ਲੀਡਰਾਂ ਨੇ ਵਰਤਿਆ, ਆਲੇ ਦੁਆਲੇ ਜਾਲ ਵਿਛਾਇਆ ਪਰਚਿਆਂ ਦਾ, ਉਸ ਤੋਂ ਬਾਅਦ ਸਿੱਧੂ ਦਾ ਮੂਵ ਹੋਇਆ ਪੋਲਿਟਿਕਸ ਵੱਲ।
ਹੂੰ
ਉਹਦੇ ਵਿੱਚ ਉਹਦੀ ਸੋਚ ਇਹ ਵੀ ਸੀ ਵੀ ਲੋਕਾਂ ਦੀ ਵੀ ਸੇਵਾ ਕਰੂੰ, ਉਹਦੇ ਵਿੱਚ ਉਹਦੀ ਸੇ- ਸੋਚ ਇਹ ਵੀ ਸੀ ਵੀ ਮੈਨੂੰ ਮਾਰ ਦੇਣਾ ਤੁਸੀਂ, ਕਿ ਉਹਨਾਂ ਨੂੰ ਪਹਿਲਾਂ ਪਤਾ ਸੀ। ਉਹਨਾਂ ਦੇ ਫਾਦਰ ਸਾਹਿਬ ਕਾਂਗਰਸ ਦਾ ਪ੍ਰਚਾਰ ਕਰਦੇ ਫਿਰਦੇ ਨੇ, ਉਹਨੂੰ ਉਹਨੂੰ ਕਿਵੇਂ ਦੇਖਦੇ ਹੋ? Last
ਮੈਂ ਦੇਖੋ, ਮੇਰੀ ਗੱਲ ਸੁਣੋ, ਉਹਨਾਂ ਦੇ ਮਨ ਦੇ ਵਿੱਚ ਹੁਣ ਉਹਨਾਂ ਦੇ ਬਲਬਲੇ ਨੇ ਜਿਹੜੇ, ਉਹਨਾਂ ਦੇ ਬਲਬਲੇ ਇਹ ਨੇਗੇ, ਪਤਾ ਨਹੀਂ ਮੈਂ ਵੀ ਇਹ ਪਾਰਟੀ ਨਾਲ ਰਲ ਕੇ ਜਿਸ ਤਰ੍ਹਾਂ ਦਾ ਉਸ ਤਰ੍ਹਾਂ ਦਾ ਵੀ ਮੈਂ ਕੋਈ ਇਨਸਾਫ ਲੈ ਲੂੰ ਵੀ ਆਉਣ।
ਹੂੰ।